ਮੇਰੀ ਗੱਲ ਸੁਣ ਲਾ।
ਹੂੰ।
ਸਤਿ ਸ੍ਰੀ ਅਕਾਲ ਬੁਲਾ ਦੇ ਪਹਿਲਾਂ ਸਾਰਿਆਂ ਨੂੰ।
ਨਾ, ਮੈਂ ਸਤਿ ਸ੍ਰੀ ਅਕਾਲ ਬੁਲਾਵਾਂਗੀ ਮੈਂ।
ਬੁਲਾਉਣੀ ਪੈਣੀ ਆ।
ਮੈਂ ਮੈਂ ਬੁਲਾਉਣੀ ਆ ਉਹਨਾਂ ਨੂੰ ਤਾਂ ਮੈਂ ਬੁਲਾਉਣੀ ਹੀ ਬੁਲਾਉਣੀ ਆ।
ਬੁਲਾ ਬੁਲਾਉਣੀ ਬੁਲਾਉਣੀ ਆ।
ਉਹ ਮੇਰੇ ਮੇਰੀ ਸੁੱਖ ਮੰਨਦੇ, ਮੈਂ ਵੀ ਉਹਨਾਂ ਦੀ ਸੁੱਖ ਮੰਨਦੀ ਹਾਂ।
ਆਹੋ, ਬਾ ਸਾਡੇ ਨਾਲ ਹੀ ਵੈਰ ਆ।
ਨਹੀਂ, ਬੈਰ ਨੀਗਾ, ਤੁਸੀਂ ਚੱਜ ਦੀ ਗੱਲ ਕਰਿਆ ਕਰੋ। ਆਹੋ, ਕੀ ਕਿਹਾ ਕਿ ਦੋਗਲਾ ਬੰਦਾ ਤੂੰ।
ਦੁਬਾਰਾ ਨਾ ਕਹਿ ਦੀ।
ਉਹ ਦੋਗਲਾ ਬੰਦਾ ਤੂੰ, ਨਾਰਦ ਮੁਨੀ ਦਾ ਕਹਾ ਐਵੇਂ ਨਾ ਨਾਂ ਪਾਇਆ ਤੇਰਾ ਨਾਰਦ ਮੁਨੀ। ਤੂੰ ਕਦੀ ਮੇਰਾ ਬਣ ਜਾਂਦਾ, ਕਦੇ ਉਹਨਾਂ ਦਾ ਉਹਦਾ ਬਣ ਜਾਂਦਾ।
ਮੈਨੂੰ।
ਇਧਰੋਂ ਕਾਕੇ, ਇਹ ਇਹ ਤੇ ਜ਼ੁਬਾਨ ਬੰਦ ਹੋਣੀ ਨਹੀਂ। ਇਹ ਜੇ ਬੰਦ ਕਰਨ ਵਾਸਤੇ ਮੈਂ ਇੱਕ ਮੈਂ ਕਿਹਾ ਚੱਲ ਇਹ ਖਿਡੌਣ ਆ ਲੈ, ਖਿਡੌਣਿਆਂ ਨਾਲ ਖੇਡੀ ਜਾਵੇ ਤੇ ਮੈਂ
ਹੂੰ। ਇਹ ਨਹੀਂ, ਇਹ ਇਹ ਕੀ ਇਹ ਕੀ ਰੱਖ ਦਿੱਤਾ?
ਖੇਡਣ ਵਾਸਤੇ।
ਕਿਉਂ, ਮੈਂ ਖੇਡਣ ਵਾਲੀ ਆ?
ਤੇ ਉਹ ਮੈਂ ਕਿਹਾ ਖਿਡੌਣਿਆਂ 'ਚ ਧਿਆਨ ਲੱਗਾ ਰਹੇ, ਕਿਉਂਕਿ ਸਾਰਾ ਦਿਨ ਕਦੀ ਮੇਰੇ ਗੱਲ, ਕਦੀ ਉਹ, ਉਹ ਅਮਰਤ ਦੇ ਗੱਲ,
ਸ਼ਰਮ ਕਰ ਕੋ ਥੋੜੀ ਬਹੁਤੀ।
ਆਹੋ।
ਮਨਪ੍ਰੀਤ ਦੇ ਕਿਦਾਂ ਗੱਲ ਪੈ ਗਈ ਰਾਤ।
ਇਹ ਸ- ਆਹ ਸਾਰੇ ਦੀ ਬੌਸ ਆ।
ਹੈਂ?
ਸ਼ਰਮ ਤੇ ਹੈ ਉਹਦਾ।
ਨਹੀਂ, ਮੈਂ ਕਿਹਾ ਜਰਾ ਖਿਡੌਣਿਆਂ ਨਾਲ ਖੇਡੇ ਖੇਡੇ ਤੇ ਬੇਬੇ ਤੇ ਆਰੇ ਲੱਗੀ ਰਿਹਾ, ਕਦੀ ਮੇਰੇ ਵੱਲ ਨਾ ਦੇਖੇ, ਕਦੀ ਕਿਸੇ ਵੱਲ ਨਾ ਦੇਖੇ।
ਤਾਂ ਚੁੱਕ ਕੇ ਪਾ। ਨਹੀਂ ਨਹੀਂ, ਸ਼ਰਮ ਹਯਾ ਹੈਗੀ ਆ। ਮੈਂ ਮੈਂ ਖੇਡਾਂ ਖੇਡਦੀ ਆ? ਹਾਂ,
ਖੇਡਾਂ ਖੇਡ।
ਮੈਂ
ਨਾ ਸੌ ਵਰੇ ਦੀ ਹੋ ਕੇ ਤਾਂ ਮੈਂ ਹੁਣ ਖੇਡਾਂ ਖੇਡਣੀਆਂ, ਤੈਨੂੰ ਹੈ ਸ਼ਰਮ ਕੋਈ? ਹਾਂ,
ਤੇ ਜ਼ੁਬਾਨ ਬੰਦ ਰਹੇ ਤੇ ਮੈਂ ਨਾ ਖੇਡਾਂ ਰੱਖਾਂ।
ਤਾਂ ਤੁਹਾਡੀ ਜ਼ਬਾਨ ਘੱਟ ਹੈ ਮੇਰੇ ਨਾਲ ਹੈਂ? ਮੇਰੀ ਜ਼ਬਾਨ ਐ ਰਾਤੀ ਤੂੰ ਤੂੰ ਨਹੀਂ ਤੂੰ ਨਹੀਂ,
ਮੈਂ ਤਾਂ ਤਾਂ ਰੱਖਿਆ, ਮੈਂ ਕਿਹਾ ਚੱਲ ਹਾਕੀ ਆ ਆ ਹਾਕੀ ਬਾਲ
ਆ ਕੀ?
ਤੂੰ ਜ਼ਬਾਨ ਨੂੰ ਅੱਗ ਲਾ ਦੇ। ਮੈਂ ਨਾ ਸੱਚ ਵੱਢ ਦੇ, ਉਹ ਜ਼ਬਾਨ ਨੂੰ ਰਾਤੀ ਅੱਗ ਲੱਗੀ।
ਆ ਲੈ, ਆ ਲੈ, ਹਾਕੀ ਖੇਡਣ ਦਾ।
ਆ ਦੇ ਇਹਨੂੰ ਹਾਕੀ ਖੇਡਣ ਨੂੰ।
ਸ਼ਰਮ ਕਰ ਕੇ ਲੈ ਤੂੰ ਜਾ ਕੇ ਆਪਣੇ ਖਸਮ ਨੂੰ ਵੀ ਨਾਲ ਲੈ ਲੈ।
ਆਪਣੇ ਖਸਮ ਨੂੰ ਵੀ ਲੈ ਲੈ।
ਖਸਮ ਇੱਥੇ ਆ, ਤੂੰ ਤੇਰੇ ਨਾਲ ਖੇਡੂੰਗੀ।
ਹੈਂ?
ਹੈਂ, ਉਹਦੀ ਡਿਊਟੀ ਤੇ ਆ।
ਨਹੀਂ, ਸ਼ਰਮ ਜਾ ਹੈਗੀ ਮੇਰੇ ਗਾੜੀ ਖੇਡਾਂ ਕਰਦੇ ਫਿੱਟੇ ਝਾਟਾ ਤੇਰਾ, ਤੈਨੂੰ ਸ਼ਰਮ ਕੋਈ ਲਿਆਵੋ ਸੱਦ ਕੇ ਕਿਸੇ ਨੂੰ।
ਉਹ ਬੀਬੀ ਮੈਂ
ਪਤਾ ਕਿਉਂ ਵੀ ਆਰੇ ਲੱਗਿਆ ਰਹੇ ਬੰਦਾ, ਏਦਾਂ ਖੇਡਦੀ ਰਿਹਾ,
ਇਹਨੇ ਉਹ
ਅੱਛਾ ਅੱਛਾ ਅੱਛਾ, ਮੈਂ ਆਰੇ ਮੈਂ ਕਹਾ ਆਰ ਦਿੰਦੀ ਮੈਨੂੰ।
ਏਦਾਂ ਕਰਕੇ ਹਨਾ, ਕਿੰਨੇ ਸੋਹਣੇ ਇਹ ਆ ਆ ਆ ਫਿਰ ਫਿਰ ਧਿਆਨ ਇੱਧਰ ਰਹੂਗਾ, ਕਦੀ ਉੱਧਰ ਗਈ ਆ, ਕਦੀ ਉੱਧਰ ਗਈ ਆ।
ਨਹੀਂ ਨਹੀਂ, ਵਾਈ ਵਾਈ ਵਾਈ, ਆ ਆਰੇ ਦੇਖਣ ਨੂੰ ਇਹ ਮੈਨੂੰ ਆਰੇ ਲਾਉਣ ਲੱਗੀ।
ਇਹ ਚਲਾਵਾਂਗਾ।
ਬੀ- ਬੀਬੀ ਓਦਾਂ ਵੀ ਤੁਹਾਨੂੰ ਦੁਖੀ ਕਰਦੀ, ਖੇਡ ਖੁੱਡ ਲਿਆ ਕਰ।
ਸ਼ਰਮ ਕਰ ਕੋ ਥੋੜੀ ਬਹੁਤੀ। ਕੀ ਕੀ ਤੁਹਾਨੂੰ ਦੁਖੀ ਕਰਦੀ ਓਏ? ਹੈਂ?
ਆ ਆ ਗੱਡੀਆਂ ਦਿੱਤੀਆਂ ਚਲਾਉਣ ਨੂੰ, ਚਲਾ।
ਆ ਗੱਡੀ ਚਲਾ, ਟ੍ਰੇਨ।
ਚੜ੍ਹ ਜਾ ਇਹਨਾਂ ਗੱਡੀਆਂ ਤੇ ਜਾ ਕੇ। ਚੱਲ ਫੜੇ ਮੂੰਹ ਤੁਹਾਡਾ, ਤੁਹਾਡੇ ਜੰਮਣ ਦਾ
ਆਹ ਕਿੰਨੀਆਂ ਸੋਹਣੀਆਂ ਗੱਡੀਆਂ ਲਿਆਂਦੀਆਂ, ਚਲਾਓ।
ਉਹ ਟਰੱਕ ਲਿਆ।
ਲੱਖ ਲਾਹਨਤ ਤੁਹਾਡੇ ਜੰਮਣ ਦਾ ਤੁਹਾਡਾ। ਹੈਂ? ਮੇਰੇ ਘਰ ਟੋਕਰ ਖਿਡੌਣਿਆਂ ਦਾ ਰਸਤਾ ਲਿਆ ਕੇ।
ਮਿੱਤਰਾਂ ਦਾ ਮਿੱਤਰਾਂ ਦਾ ਚੱਲ ਚੱਲਿਆ।
ਮਿੱਤਰਾਂ ਦਾ ਚ-
ਪਰ ਮੈਂ ਇਹੋ ਹੀ ਮਾਰਾਂ ਨਾ ਸਿਰ ਦੇ ਵਿੱਚ ਪਤਾ ਚੱਲ ਲੱਗ ਹੈ।
ਹਾਂ, ਸਿਰ ਚ ਨਹੀਂ ਮਾਰਨੇ।
ਲੈ ਹੈ ਫੇਰ ਸਾਨੂੰ ਨਾ ਦੁਖੀ ਕਰਿਆ ਕਰ ਜਾਂ ਤੇ ਫਿਰ ਨਾ ਅਸੀਂ ਬਹੁਤ ਪਰੇਸ਼ਾਨ ਆ ਤੇਤੋਂ।
ਆ ਖਿਡੌਣੇ ਸਪੈਸ਼ਲ ਲਿਆਂਦੇ ਆ।
ਉਹ ਚੱਲ ਜਾ, ਮੈਨੂੰ ਪਾਣੀ ਬੜਾ ਹੈ ਦਰਿਆ ਚ ਲੈ ਚੱਲ। ਰਾਮ ਮੇਰਾ
ਹੈ।
ਤੈਨੂੰ ਪਰੇਸ਼ਾਨੀ ਜਿਹੜੀ ਪਈ ਹੈ ਨਾ ਬਹੁਤੀ, ਤੇਰੀ ਪਰੇਸ਼ਾਨੀ ਤੇਰੀ ਮੈਂ ਹਟਾ ਦੇਣੀ ਹੈ, ਦੇਖ ਲਈ ਮੈਂ ਰਾਤੀ।
ਦੱਸ।
ਨਹੀਂ, ਆ ਖਿਡੌਣਿਆਂ ਦਾ
ਮੇਰੀ
ਨਹੀਂ, ਤੇਰੀ ਸ਼ਰਮ ਨਹੀਂ?
ਮਜ਼ਾਕ ਨਹੀਂ, ਇਹ ਖੇਡਣ ਵਾਸਤੇ ਆ, ਬੜੇ ਸੋਹਣੇ ਲੱਗਦੇ ਖੇਡਣ ਨੂੰ।
ਨਹੀਂ, ਤੂੰ ਕਿ ਨਹੀਂ ਕਿ ਕਿਹਦੀ
ਫੁ- ਫੁ-
ਮਾਤਾ, ਪਤਾ ਕਿਉਂ ਮੈਂ ਲਿਆਂਦੇ?
ਪੁੱਛਦੀ ਹੈ?
ਫੁੱਟਬਾਲ ਖੇਡਦੀ ਜ਼ਿਆਦਾ ਹੈ।
ਆਪਣੀ ਮਰਜ਼ੀ ਨਾਲ ਲੱਗੀ ਹੁੰਦੀ ਹੈ ਖਿਡੌਣੇ ਸਾਰੇ, ਆਪਣੀ ਮਰਜ਼ੀ ਨਾਲ ਖਿਡੌਣੇ ਏਦਾਂ ਖੇਡੀ ਜਾਣੇ, ਕੋਲ
ਆ ਹੈਲੀਕਾਪਟਰ।
ਦੇ ਦਾ ਜਾ।
ਪਿਆ ਹੋਏ ਖਿਡੌਣਾ। ਜਾਂ ਅੱਜ ਮੈਂ ਲਿਆ ਤੇ ਮੈਂ ਕਿਹਾ ਸਾਰੇ ਖਿਡੌਣੇ ਤਰ੍ਹਾਂ ਤਰ੍ਹਾਂ ਦੇ ਖੇਡ ਇਹਨਾਂ ਦਾ।
ਮੈਂ ਹੁਣ ਆਵਾਜ਼ ਮਾਰਾਂ ਲੋਕਾਂ ਨੂੰ ਕਿ ਆਹ ਦੇਖੋ ਮੇਰੀ ਗਾੜੀ ਆ, ਖਿਡੌਣੇ ਰੱਖੇ।
ਐਦਾਂ ਖਿਡੌਣਾ ਵੇਖਿਆ ਹੋਇਆ ਨਾ ਕਿਤੇ ਇੱਥੇ ਪਿਆ ਹੋਏ ਮੰਜੇ ਤੇ ਕਈ ਵਾਰੀ ਤੇ ਖੇਡੀ ਜਾਓ, ਮੈਂ ਦੇਖਦੀ ਨਹੀਂ, ਖੇਡੀ ਜਾਓ, ਤੇ ਜੇ ਮੈਂ ਦੇਖ ਲਿਆ ਮੈਂ ਵੀ
ਨਹੀਂ ਨਹੀਂ, ਮੈਂ ਨਹੀਂ ਮੈਂ ਖਿਡੌਣੇ ਤੇ
ਆਹ ਤਾਂ ਕਿਹੜੀ ਗੱਲ।
ਖੇਡ।
ਤੂੰ ਤੂੰ ਕੀ ਜੀਵ ਨਹੀਂ ਖੇਡ ਲੈ, ਖੇਡ ਲੈ ਤੂੰ।
ਆਹ ਕਿੰਨੇ ਸੋਹਣੇ ਆ, ਇਹਨਾਂ ਨੇ ਖੇਡ ਵਿਚਾਰਿਆਂ ਨਾਲ।
ਹੈ ਸ਼ਰਮ ਆ ਜਾ, ਲੱਖ ਲਾਹਨਤ ਤੁਹਾਡੇ ਜੰਮਣ ਦੇ ਜਿੱਦਣ ਜੰਮੇ ਸੀ ਤੁਸੀਂ।
ਬੀਬੀ ਇਹ ਗੱਲ ਸੁਣ ਲਾ, ਦੁਬਾਰਾ ਨਾ
ਹੈ ਬੋਲੇ ਦਾ ਜੁੱਤੀ ਦਾ ਮਾਰ ਮਾਰ ਨਾ ਸਭ ਦੂੰ
ਆ ਆ ਬੇਬੇ, ਆ ਜਹਾਜ਼,
ਦੁਬਾਰਾ ਨਾ ਗੱਲ ਕਹਿ ਦੀ।
ਕਿਆ
ਆਰੇ ਪਾਇਲਟ ਵਿੱਚ ਬੈਠਾ ਆ, ਕਿਤੇ ਬਹਿ ਕੇ ਬੈਠਾ ਕਿਤੇ ਬੈਠਾ ਆ ਵਿੱਚ, ਆ ਜਹਾਜ਼ 'ਚ ਬੈਠਾ ਨਾ ਹਨਾ, ਕਹਿੰਦੇ ਬੇਬੇ ਬੇਬੇ ਨੂੰ ਘੁਮਾਉਣਾ ਵਿੱਚ ਗੱਲ ਆ।
ਆਹੋ, ਜਾ ਤੇ ਘੁੰਮ ਕੇ ਆ ਦੇਹਰਾਦੂਨ ਵੱਲ।
ਹੈ ਸ਼ਰਮ ਆ ਜਾ ਚਾਹੀ ਥੋੜੀ ਬਹੁਤੀ, ਲਿਆ ਕੇ ਟੋਕਰਾ ਦੇ।
ਦੇ ਟੋਕਰੀ ਦੇ ਤੇ ਸਹੀ, ਇਹਨੇ ਤੇ ਬੀਬੀ ਜ਼ਿਆਦਾ ਹੀ ਗੱਲ ਆਈ।
ਨਹੀਂ ਮੈਂ ਨਹੀਂ ਮੈਂ ਕਿ ਮੈਂ ਨਿਆਣੀ ਬਣ ਗਈ, ਸਮਝੇ ਸੌ ਸਾਲ ਦੀ ਮੈਂ।
ਆਹ ਦੇ ਤੇ ਸਹੀ।
ਕਹਿੰਦੇ ਕਹਿੰਦੇ ਨਹੀਂ, ਕੱਲ ਪਤਾ ਕੀ ਆ, ਕੱਲ ਵੀਡੀਓ 'ਚ ਪਤਾ ਕੀ ਆ ਨਾ, ਸਾਰੇ ਸੁਣਿਓ ਨਾਲੇ, ਇਹ ਇਹ ਸੜ ਸੜ ਕੇ ਏਦਾਂ ਦੀ ਹੋਈ ਆ।
ਹਾਂਜੀ।
ਉਹ ਕੱਲ ਦਾ ਮਨਪ੍ਰੀਤ ਨੇ ਏਦਾਂ ਹੀ ਮਜ਼ਾਕ ਨਾਲ ਕਿਹਾ, ਵੀਡੀਓ ਬਣਾਉਣ ਦੇ ਮਾਰੇ ਆਪਾਂ ਤੇ ਪਾਉਣੀ ਨਹੀਂ ਹੁਣ, ਉਹ ਮਾੜਾ ਜਿਹਾ ਕਹਿ ਤਾ ਤੇ ਕਿਤੇ ਜ਼ਹਿਰ ਘੋਲਿਆ ਕੱਲ ਦਾ, ਕੱਲ ਜ਼ਹਿਰ ਚ ਲਿਆ ਮੈਨੂੰ ਮਨਪ੍ਰੀਤ
ਹਾਂ, ਜ਼ਹਿਰ ਹੀ ਜ਼ਹਿਰ।
ਕਹਿੰਦੀ ਇਹ ਮਾਂ ਮਾਸੀ ਜੀ ਕਰਨੀ ਉਹ ਜੀਵ ਦੀ ਜੀਭ ਤੇ ਲਾ, ਮੇਰੀ ਜੀਭ ਨੂੰ ਅੱਗ ਲੱਗੀ ਨਾ ਮੈਂ ਪਤਾ ਨਹੀਂ
ਮੈਨੂੰ। ਮਨਪ੍ਰੀਤ ਨੇ ਕਿਉਂ ਕਿਹਾ ਸੀਗਾ, ਕਿਉਂ ਗੁੱਸੇ ਸੀ ਤੇਰੇ ਨਾਲ?
ਕਿਉਂ ਕਿਹਾ ਉਹਨੂੰ ਤੂੰ ਸਿਖਾਉਂਦੀ ਹੈ,
ਆਵੇ ਬੀਬੀ ਤਾਂ ਸੁਣਦੀ ਨਹੀਂ ਨਾ।
ਤੂੰ ਤੂੰ ਸਿਖਾ ਦੇ ਬੀਬੀ, ਕੱਲ ਵੀ ਆ ਜਿਹੜੀ ਰੀਲ ਇਹਨੇ ਸਿਖਾਈ, ਕਹਿੰਦੀ ਇਦਾਂ ਕਹਿ ਬੀਬੀ ਨੂੰ।
ਉਹ ਗੱਲ ਪਤਾ ਕੀ ਹੋਈ, ਜਦੋਂ
ਇਹ ਸਿਖਾਉਂਦੀ ਹੈ
ਇਹ ਚੱਲ ਮੈਂ ਸਿਖਾ ਲਿਆ ਸਹੀ, ਤੇ ਉਹ ਵੀਡੀਓ 'ਚ ਇਹ ਪਾਈ ਸੀ ਗੱਲ ਵੀ ਉਹ ਕੱਪੜੇ ਲਾਹ ਕੇ ਸੁੱਟ ਜਾਂਦੀ, ਤੁਹਾਨੂੰ ਕੱਪੜੇ ਧੋਣੇ ਉਹਦੇ ਮੈਂ ਹਨਾ, ਮੈਂ ਜੇ ਮੈਂ ਆਪਣੇ ਪੁੱਤ
ਆਹੋ।
ਤਾਂ ਤੂੰ ਮੈਨੂੰ ਕੀ
ਆ ਦੇਖ, ਮੈਂ ਜੇ ਆਪਣੇ ਪੁੱਤ ਦੇ ਧੋ ਸਕਦੀ, ਜੇ ਮੈਂ ਨੂੰਹਾਂ ਦੇ ਧੋਣਾ ਤਾਂ ਫਿਰ ਧੋਣਾ
ਧੋ ਧੋ ਕਾਹੇ ਦਾ ਪਤਾ ਨਹੀਂ।
ਦਿਲ ਅ-
ਮੈਂ ਤਾਂ ਇੰਨਾ ਕੀਤਾ ਉਹ ਤੈਨੂੰ ਮੈਂ ਕੱਖ ਖੂਹ ਖੂਹ ਚ ਪਾਤਾ ਤੇ ਨਹੀਂ ਖੂਹ ਚ ਪਾਤਾ ਸਾਰਾ ਕੁਝ ਜੋ ਕੁਛ ਮੈਂ ਸਾਰੀ ਉਮਰ ਇੰਨੀ ਮੇਰੀ
ਤੇ ਮੈਂ ਤਾਂ ਧੋਣੀ ਕਿ ਨਹੀਂ? ਆ ਆ ਆੜੇ ਲਾ ਕੇ ਆ ਲਾ ਕੇ ਰੱਖੇ ਹੁਣੇ ਹੀ ਜਿਹੜੇ ਨਹਾ ਕੇ ਆਈ ਆ, ਉਹ ਕਿੰਨੇ ਧੋਣੇ? ਮੈਂ ਨੀ ਧੋਣੇ, ਮੈਂ ਨੀ ਧੋਣੀ,
ਦੇ ਲਾ ਅੱਖ ਢਾਉਣੇ
ਹੂੰ, ਮੇਰੀ ਇੰਨੀ ਉਮਰ ਹੋ ਗਈ, ਮੈਂ ਕੰਮ ਤੋਂ ਬਗੈਰ ਹੀ ਇੱਥੇ ਬੈਠੀ ਹਾਂ।
ਨਹੀਂ ਕੀਤਾ ਕੁਛ।
ਹੈਂ।
ਨਹੀਂ, ਮੈਂ ਤਾਂ ਖੇਤਾਂ 'ਚ ਮਰ ਜਾਂਦੀ ਰਹੀ ਸਾਰਾ ਸਾਰਾ ਦਿਨ।
ਮੈਂ ਤੁਹਾਨੂੰ ਉਹ ਤਾਂ ਕਿਹਾ, ਮੈਂ ਸੌ ਵਾਰੀ ਕਹਿ ਚੁੱਕੀ ਵੀ ਆਪਣੀਆਂ ਧੀਆਂ ਪੁੱਤਾਂ ਦੇ ਬਾਰੇ ਕੀਤੇ ਹੋਣਗੇ, ਮੇਰੇ ਬਾਰੇ ਨਹੀਂ ਕੀਤਾ ਕੋਈ।
ਤੇਰੇ ਤੇ ਤੂੰ ਕਿੱਥੇ ਗਈ?
ਮੈਂ ਉਦੋਂ ਆਈ ਨਹੀਂ ਇਹ ਘਰ ਚ ਅਜੇ, ਪਹਿਲਾਂ ਤਾਂ ਕੀਤਾ ਹੈ।
ਨਾ ਤੂੰ ਆਈ ਨਹੀਂ, ਤੂੰ ਤੂੰ ਤਾਂ ਕੱਲ ਦੀ ਆਈ ਹੈ।
ਨਹੀਂ, ਜਦੋਂ ਦੀ ਮੈਂ ਆਈ ਆ, ਕੱਲ ਦੀ ਨਹੀਂ
ਹੂੰ
ਬੀਬੀ ਇਹਨੇ ਬੜਾ
ਆਈ, ਮੈਨੂੰ ਤਾਂ ਚਾਲੀ ਸਾਲ ਹੋ ਗਏ ਆਈ ਨੂੰ।
ਆ ਦੇਖ ਤਾਂ ਸਹੀ ਹੈ, ਸ਼ਰਮ ਦਾ ਘਾਟਾ ਹੈ,
ਦੁਖੀ,
ਆ ਕਿੰਨੇ ਸੋਹਣੇ ਖਿਡੌਣੇ,
ਲਿਆ ਕੇ ਖਿਡੌਣੇ ਤੇਰੇ ਉਸ ਤਰ੍ਹਾਂ ਤਾਂ ਠੀਕ ਹੈ ਤੇ ਮੈਂ
ਨਵੇਂ ਨਵੇਂ ਪਖੰਡ ਕਰਦੀ, ਨਵੇਂ ਨਵੇਂ।
ਕਿੰਨੇ ਸੋਹਣੇ ਖਿਡੌਣੇ ਮਾਤਾ ਵਾਲਾ ਆ ਆ ਆ ਆ ਨਾਲੇ ਮੇਰਾ ਬੀਪੀ ਚੈੱਕ ਕਰਿਓ,
ਚੁੱਕ ਕੇ ਮਾਰ ਬਾਹਰ ਮਾਰਨੇ ਚੁੱਕ ਕੇ ਖੇਤਾਂ ਨੂੰ ਸੁੱਟ ਦਿੱਤੇ ਉਹਨੂੰ।
ਆ ਲੈ।
ਜਿੱਦਣ ਜੰਮੀ ਹੁਣ ਮੈਂ ਤੈਨੂੰ ਕੀ ਕਹਾਂ, ਤੈਨੂੰ ਨਹੀਂ ਤੈਨੂੰ ਕੁਝ ਕਹਿ ਨਹੀਂ ਸਕਦੀ, ਆਪਣੇ ਘਰ ਪਰ ਬੈਠੇ
ਬੀਪੀ ਚੈੱਕ ਕਰ ਲਓ ਮੇਰਾ। ਲਾ ਆ ਬੀਪੀ ਨਾਲੇ ਆ ਸਾਰੇ
ਬੀਬੀ ਇਹਨੂੰ ਇਹਨੂੰ ਬੀਬੀ ਨੂੰ ਹਟਾ ਦੇ ਇਹਨੂੰ।
ਆਪਣੇ ਕੰਨਾਂ ਦਾ ਲਾ
ਆ ਲੈ।
ਸ਼ਰਮ ਕਰ ਥੋੜੀ ਬਹੁਤੀ। ਆਪਣਾ ਇੰਨਾ ਗੁੱਸਾ ਚੜ੍ਹਦਾ
ਇਹ ਡਾਕਟਰ ਦਾ ਸਾਰਾ ਸਮਾਨ।
ਇਹ ਬੀਬੀ,
ਹਾਂ ਤੇ ਤੇ ਸਹੀ ਮੇਰੀ ਗੱਲ। ਮੈਂ ਕਿਹਨੂੰ ਬਾਜ ਮਾਰਾਂ ਇੱਥੇ?
ਬੀਬੀ ਦਾ ਦਿਮਾਗ ਦੇ ਕਿੱਧਰੋਂ ਨਿਕਲਿਆ, ਖਿਡੌਣੇ ਲੈ ਕੇ ਆਈ ਦੇ ਦਿਮਾਗ।
ਆ ਦੇ ਉਹ ਤੇ ਤੂੰ ਚਾਲ ਤੇਰੀ ਹਰਾਮ ਤੇਰਾ ਤੇਰੀ ਚਾਲ ਹੈ ਸਾਰੀ ਇਹ।
ਮੇਰੀ ਚਾਲ ਕੋਈ ਨਹੀਂ ਆ, ਮੇਰੀ ਕੋਈ ਚਾਲ ਨਹੀਂ, ਇਹਦੀਆਂ ਚਾਲਾਂ ਸਾਰੀਆਂ।
ਆਹੋ, ਤੂੰ ਤਾਂ ਫਿਰ ਵੀ ਇਹਨਾਂ ਦਾ ਕਿ ਤੂੰ ਮੇਰਾ ਹੈ ਨਹੀਂ।
ਨਾ ਨਾ ਬੀਬੀ, ਨਾ ਮੇਰੀ ਬੀਬੀ।
ਸ਼ਰਮ ਕਰ, ਅਭੀ ਤਾਂ ਸ਼ਰਮ ਹੈਗੀ ਆ। ਹੈਂ? ਆ ਲੈਣੇ ਆ ਲੈਣੇ ਮੇਰੇ ਪੁੱਤ ਨੂੰ ਕਹਿੰਦਾ ਇਹਨਾਂ ਤੋਂ ਉੱਪਰ ਰੱਖਣਾ, ਇੰਦਾ ਰੱਖਣਾ ਮੈਂ।
ਦੇ ਕਰਨ ਕੀ ਦੇਈ ਇਹਦੇ ਬੀਬੀ ਕੱਲ ਇਹਨੇ ਉਹ ਪਾ
ਕਿਆ ਵੇਖ ਲੈ ਤੇਰੀ ਮਾਂ
ਦੱਸੋ ਕਿੱਥੇ ਪਾ ਦਵਾਂ ਮੈਨੂੰ ਸੱਚ ਵੱਡੇ ਆ ਉੱਥੇ।
ਬੀਬੀ ਇਹਨੇ ਕੱਲ ਮਨਪ੍ਰੀਤ ਨੂੰ ਉਹ ਪਾਨ ਰਸੋਈ ਚ ਚਾੜੀ, ਕਹਿੰਦੀ ਕਹਿੰਦੀ ਇਹਦੇ ਨਾਲ ਰੀਲ ਬਣਾ ਜੀ ਵਾਲੀ ਗੱਲ ਇਹਨੇ ਦੱਸੀ ਉਹਨੂੰ, ਸੌਂ ਲੱਗੇ।
ਕਜੀ ਉਹਨੇ ਕਿਹਾ ਹੀ ਕਰ ਕਿਹਾ ਹੀ ਉਹਨੇ ਕਿਹਾ ਹੈਗਾ।
ਆਹ ਉਹਨੇ ਕਹਿੰਦੇ ਕਿਹਾ, ਇਹਨੇ ਦੱਸੀ, ਇਹਨੇ ਦੱਸੀ ਇਹਨੇ ਸੀਗੀ ਉਹ। ਮੈਨੂੰ ਪੁੱਛਣਾ ਤੂੰ, ਮੈਂ ਜੋ ਹੈਗਾ।
ਹਾਂ ਤਾਂ ਮੈਂ ਨਹੀਂ, ਉਹਨਾਂ ਦੀਆਂ ਜੀਭਾਂ, ਇਹਨਾਂ ਦੀਆਂ ਜੀਭਾਂ ਚੰਗੀਆਂ, ਆਪਣੀਆਂ ਜੀਭਾਂ ਬਹੁਤ
ਆ ਦੇਖ ਸਹੀ।
ਵੇਖ ਕਿੰਨੇ ਕਿੰਨੇ
ਆ
ਚੰਗੀਆਂ।
ਸੋਹਣੇ ਖਿਡੌਣੇ ਲਿਆਂਦੇ ਬੇਬੇ, ਦੇਖ ਸਹੀ ਕਿੰਨੇ ਸੋਹਣੇ, ਖੁਸ਼ ਕਰਨ ਵਾਸਤੇ,
ਬੀਬੀ ਇਹਨੂੰ ਪਰੇ ਕਰ ਲੈ, ਇਹਨੂੰ ਕਹੇ ਬਹੁਤ ਭੂਏ,
ਉਹ ਮੈਂ ਮੈਨੂੰ ਗੁੱਸਾ ਨਾ ਚੜਾਈ ਜਾ, ਤੈਨੂੰ ਮੈਂ ਦੱਸੀ ਜਾਂਦੀ ਅੱਗੇ ਨਾ।
ਖੁਸ਼ ਕਰਨ ਵਾਸਤੇ। ਚੱਲਣਾ ਪਤਾ ਨਹੀਂ ਕਿੱਦਾਂ ਹੈ।
ਆਹੋ
ਇਹਨੂੰ ਕਹ ਲੈ ਜਾ ਇੱਥੋਂ।
ਆਹੋ, ਹੈ ਦੇ ਤਾਂ ਇਹ ਮੈਨੂੰ ਸਮਝਿਆ ਕੀ ਹੈ ਤੁਸੀਂ? ਹੈਂ?
ਆਹ ਲੈ ਆ ਗਿਆ ਚੂਹਾ ਦੌੜਾ ਤੇਰੇ ਵੱਲ।
ਨਹੀਂ ਕੀ ਸਮਝਿਆ ਮੈਨੂੰ? ਹੈਂ, ਸ਼ਰਮ ਹੈ ਤੈਨੂੰ ਮਾਸਾ ਜੀ ਨਹੀਂ ਹੈ?
ਦੱਸ ਕਿਹੜੇ ਦਿਮਾਗ ਕਿੱਧਰੋਂ ਲੜਾਉਂਦੀ ਆ, ਉਦਾਂ ਨਹੀਂ ਇਹਨੂੰ ਟੈ
ਉਹ ਤੇਰਾ ਵੀ ਨਾਲ ਹੀ ਚੱਲਾ ਰਾਮ ਜੀ ਦੇ, ਤੇਰਾ ਨਾਲ ਹੀ ਹੈ ਤੂੰ ਵੀ।
ਨਹੀਂ ਸਵੇਰ ਦੀ ਇਹਨੇ ਬੋਲੀ ਨਹੀਂ, ਹੁਣ ਹੁਣ ਦੇਖ ਕਿੱਦਾਂ ਚੜਕ ਗਈ, ਸੂਟ ਸਾਟ ਪਾ ਕੇ ਆ ਗਈ ਐ ਤੇਰੇ ਨਾਲ ਲੜਨ ਨੂੰ।
ਦਫਾ ਹੋਣਾ ਸਵੇਰ ਦੀ ਤੇ ਮੈਂ ਸਾਹ ਹੁਣ ਲਿਆ, ਕੋਈ ਸ਼ਰਮ ਕਰ ਥੋੜੀ ਬਹੁਤੀ। ਹੁਣ ਬੈਠੀ ਆ ਜੇ ਮੰਜੇ ਤੇ, ਆ ਗਿਆ ਤੂੰ ਕੈਮਰਾ ਲੈ ਕੇ ਨਾਲ।
ਤੂੰ ਸੁਣ ਮੇਰੀ ਗੱਲ ਓਏ, ਤੂੰ ਇਹਨਾਂ ਗੱਲਾਂ ਇੰਨੀਆਂ ਕਰਦਾ ਤਾਂ ਸਭ ਕਾ ਤੇ ਤਾਂ ਆਪਣਾ ਕੱਚਾ ਕੱਚਾ ਤੋਂ ਹੁੰਦਾ ਹੁੰਦਾ ਬੜਾ ਉਹ ਤੇਰਾ ਜਿਹੜਾ ਕਰ ਤੇਰੀ ਦਾ ਕਿੰਨਾ ਕੁ ਜ਼ੋਰ ਲੱਗਦਾ ਤੇਰਾ ਉੱਤੇ।
ਆ ਆ ਵਧੀਆ ਹੋਈ ਗੱਲ, ਆ ਵਧੀਆ ਹੋਈ। ਹੁਣ ਸੁਣਾ ਮਾਂ ਬੈਠੀ ਆ।
ਦੁਬਾਰਾ ਨਾ ਆਹ ਗੱਲ ਕਹਦੀ,
ਨਹੀਂ, ਉਹ ਨਿੱਕਿਆ ਹੁੰਦਾ ਧੋਤੇ ਤੇ ਤੈਨੂੰ ਹੁਣ ਸ਼ਰਮ ਨਹੀਂ ਆਉਂਦੀ ਓਏ?
ਆਹੋ ਹੁਣ ਸੁਣਾ,
ਮੇਰੇ ਨਾਲ ਉੱਚੀ ਨਾ ਬੋਲੀ।
ਚਲਾ ਮਾਂ ਮਾਂ ਹੈਂ,
ਤੈਨੂੰ ਸ਼ਰਮ ਹੋਣੀ ਚਾਹੀਦੀ ਹੈ, ਤੇਰੀ ਮਾਂ ਕੱਛੇ ਧੋਵੇ ਤੇਰੇ।
ਨਹੀਂ
ਕੱਛੇ ਉੱਥੇ ਢੇਰੀ ਲਾ ਛੱਡਦਾ ਤੇ ਸ਼ਰਮ ਨਹੀਂ ਆਉਂਦੀ ਤੈਨੂੰ?
ਓਏ ਫਿਰ ਵੀ ਓਏ
ਨਹੀਂ ਹੁੰਦੀ। ਮੈਂ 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 ਮੇਰੀ ਮੰਮੀ ਬੀਬੀ ਧੋਵੇਗੀ।
ਤੇ ਮਾਂ ਮਾਂ ਨੇ ਠੇਕਾ ਕੀਤਾ ਉਹ ਤੇਰਾ?
ਕਿਉਂ ਮੰਮੀ ਨੇ ਉਹ ਅੱਜ ਧੋਤੇ ਆ? ਮੇਰੀ ਸੁਣ ਗੱਲ ਫੇਰ
ਆਹੋ
ਨਿੱਕੇ ਹੁੰਦੇ ਧੋਤੇ, ਹੁਣ ਕਿਉਂ ਧੋਵੇ ਉਹ?
ਦੇ ਇਹਨੂੰ ਫੇਰ ਗੱਲ ਉੱਥੇ ਗਈ, ਇਹਦੀ ਘਰ ਵਾਲੀ ਧੋ ਕੇ ਜਾਵੇ, ਨਹੀਂ ਧੋਣੇ ਉਹਨੇ।
ਆਮਰੇ ਮੇਰਾ ਸੁਣ ਤੇ ਸਹੀ, ਸੁਣ ਤੇ ਸਹੀ।
ਮੈਂ ਘਰ ਵਾਲੀ ਦਾ ਨਾਂ ਨਹੀਂ ਲਿਆ,
ਨਹੀਂ
ਨਾ ਡਰ ਗਈ ਇਹ ਤੋਂ,
ਮੈਂ ਨੀ, ਮੈਂ ਉਹਦਾ ਨਾਂ ਹੀ ਨਹੀਂ ਲੈਂਦੀ।
ਉਹਦਾ ਫਰਜ਼ ਬਣਦਾ
ਡਰ ਡਰ ਡਰ
ਮੇਰੀ ਜੀਭ ਨੂੰ ਅੱਗ ਲਾ ਗਈ ਉਹ, ਮੈਂ ਨਹੀਂ ਉਹਦੀ ਨਾਂ ਲੈਂਦੀ।
ਨਹੀਂ, ਉਹਦਾ ਫਰਜ਼ ਬਣਦਾ ਧੋਣ ਦਾ। ਅੱਛਾ ਮਾਂ ਨੇ ਧੋਣੇ
ਡਰ ਗਈ ਉਹ, ਡ- ਉਹ
ਹੁਣ ਮੇਰੇ ਕੋ ਆਵੇ, ਮੇਰੇ ਬੋਲੇ ਤਾਂ ਮੈਂ ਕਿਹਾ ਮੇਰੇ ਤੇ ਜੀਭ ਨੂੰ ਅੱਗ ਲੱਗੀ ਆ।
ਦੇ ਯਾਰ ਦੇ ਕਹਿੰਦੀ ਮੈਨੂੰ ਕੱਲ ਕਹਿੰਦੀ ਠੰਡੀ ਆ।
ਬੀਬੀ ਡਰ ਗਈ, ਡਰ ਗਈ ਇਹ ਤੋਂ,
ਮੈਨੂੰ ਨੀ ਡਰ ਡਰ ਕਿਸੇ ਦਾ, ਡਰਦੀ ਆ ਮੈਨੂੰ ਨਹੀਂ ਐਵੇਂ ਪਰ
ਲੋਕਾਂ ਨੇ ਕਹਿਣਾ ਕਿ ਲੜਦੀ ਆ।
ਡਰ ਗਈ ਉਹਦੇ ਤੋਂ।
ਮੈਂ ਕਿਉਂ ਡਰਾਂ?
ਨਹੀਂ
ਮੈਂ ਮੇਰੇ ਨਾਲ ਜੱਗ ਲੱਜੀ ਹੈ ਨਾ ਉਹ।
ਹੈਂ ਕਿੱਦਾਂ ਇਹਨੇ ਰਾਤ ਮੈਂ ਪਾਣੀ ਰੱਖ ਕੇ ਦੇਣਾ, ਕਦੀ ਟੀਵੀ। ਮੈਨੂੰ ਸਭ ਤੋਂ ਜ਼ਿਆਦਾ ਦਾ ਫਿਕਰ ਹੁੰਦਾ, ਮੈਂ ਕਿਹਾ ਬੀਬੀ ਵਿਚਾਰੀ ਇਦਾਂ ਬੈਠੀ, ਟੀਵੀ ਲਾ ਕੇ ਦੋ ਇਹਨੂੰ ਇਹਨੂੰ ਫਿਰ ਜਿੱਦਣ ਉਹ ਨਹੀਂ ਆਉਂਦੀ ਮੈਂ ਇਹਦੇ ਲਾਗੇ ਸੌਣਾ। ਇਹ ਨਹੀਂ ਮੇਰੀ ਸਕੀ ਹੈਗੀ ਬੁੱਢੀ।
ਮੈਂ ਤਾਂ ਤੂੰ ਸਕਾ ਮੇਰਾ
ਮੇਰੀ ਵੀ ਸੁਣ ਲੈ, ਮੇਰੀ ਵੀ ਸੁਣ।
ਤੇ ਮੈਂ
ਰਾਮ ਦੇ ਰਾਤੀ ਦਾ ਤੇ ਦੋਨੇ ਜਾਣੇ ਤੁਸੀਂ ਬਣ ਕੇ ਤਾਂ ਮੇਰੀ ਜੀਭ ਨੂੰ ਅੱਗ ਲਾਈ ਤੁਸੀਂ।
ਉਹ ਤੇਰੇ ਤੇਰੇ ਕੱਛੇ ਕੰਜਰਾ, ਤੇਰੇ ਕੱਛੇ ਧੋਣ ਦੇ।
ਉਹਨੂੰ ਛੱਡ।
ਮੈਂ ਵੀ ਕਿਹਾ ਤੇ ਤੂੰ ਵੀ ਕਿਹਾ ਵੀ ਆ ਕੱਛੇ ਕਿਉਂ ਨਹੀਂ ਧੋਤੇ,
ਆਹੋ,
ਸਭ ਤੋਂ ਜ਼ਿਆਦਾ ਚੂਲਾਂ ਤੂੰ ਲਾਉਣੀ, ਹਟ ਜਾ।
ਇਹ ਗਲਤ ਤੇਰਾ ਕੰਮ।
ਮੈਂ ਉਹ ਤੂੰ ਲਾਉਂਦਾ ਹੀ ਹੋ।
ਆਓ ਤੂੰ ਮੇਰੇ ਕੱਚਿਆਂ ਦੇ ਦੁਆਲੇ ਹੋ ਗਈ ਹੁਣ।
ਕਹਿੰਦੀ ਮਨਪ੍ਰੀਤ ਧੋ ਕੇ ਕਿਉਂ ਨਹੀਂ ਗਈ ਸਵੇਰੇ?
ਨਹੀਂ, ਤੈਨੂੰ ਸ਼ਰਮ ਨਹੀਂ ਕਿ ਮਾਂ ਤੋਂ ਕੱਛੇ ਹੁਣ ਤੂੰ ਬੁੱਢੇ ਬਾਰੇ ਧੋਣ ਡਿਆ, ਸ਼ਰਮ ਨਹੀਂ ਆਉਂਦੀ?
ਗੱਲ ਤੇ ਉੱਥੇ ਮੁੱਕਦੀ ਵੀ ਮਨਪ੍ਰੀਤ ਕਿਉਂ ਨੀ ਧੋ ਕੇ ਗਈ, ਆਹ ਗੱਲ ਹੈ।
ਮੇਰੀ ਮਨਪ੍ਰੀਤ ਨੇ ਨਹੀਂ ਧੋਣੇ।
ਉਹ ਮੈਂ ਤੈਨੂੰ ਕਿਹਾ ਉਹਦਾ, ਮੈਂ ਉਹਦਾ ਤੂੰ ਰਾਮ ਦਾ ਨਾਂ ਕੋ ਲੈ ਲੈਂਦਾ, ਉਹਦਾ ਨਾਂ ਲਿਆ।
ਕਿਉਂ ਨੀ ਧੋਣੇ, ਇਹ ਚ ਕਿਹੜੀ ਗੱਲ ਹੈ?
ਲੈਣੀ ਆ ਤੂੰ।
ਮੈਂ ਨਹੀਂ ਲੈਣੀ ਉਹਦਾ ਨਾਂ।
ਡਰ ਗਈ, ਡਰ ਗਈ ਉਤੋਂ।
ਲੈ ਮੈਨੂੰ ਡਰ ਪਿਆ, ਦੇਖਾਂ ਮੇਰੇ ਤੇ ਕਿੱਡੀ ਜੱਜ ਲੱਗੀ ਆ ਉਹ।
ਮੈਂ ਕਹਿਣਾ ਹੁਣੇ ਹੀ, ਮੈਂ ਨਾ ਵੇਖ ਲਾ।
ਕਹਿ ਦੇ, ਕਹਿ ਦੇ, ਜਾ ਕਹਿ ਲੈ, ਕਹਿ ਦੇ।
ਮੈਂ ਸਾਡੇ ਨੂੰ ਦਫਾ ਕਰ, ਆ ਸਲੇਟ ਲੈ ਲੇਖ ਉੱਤੇ, ਆ ਲੇਖ ਉੱਤੇ।
ਮੈਂ ਨਾ ਮੰਮੀ ਮੰਮੀ ਰਾਤੀ ਪਤਾ ਕੀ ਕਹਿੰਦੀ? ਰਾਤੀ ਉਹਨੇ ਕਹਿੰਦੀ, ਧੀਏ ਮੈਂ ਨਹੀਂ ਤੈਨੂੰ ਕੁਝ ਵੀ ਕਿਹਾ।
ਹਾਂ ਦੇਖ ਲੈ
ਕੌਣ? ਮੈਂ ਮੈਂ ਨਹੀਂ ਕਿਹਾ ਪਿਆ ਕਿਸੇ ਨੂੰ ਵੀ।
ਬੇਬੇ, ਆ ਲੈ ਲੇਖ, ਆਪਣਾ ਨਾਂ ਲਿਖ ਉੱਤੇ।
ਓਏ ਸ਼ਰਮ ਕਰ ਥੋੜੀ ਬਹੁਤੀ, ਗਾਲਾਂ ਖਾਣੀਆਂ।
ਦੱਸ ਮੈਂ ਪੜਾਉਣ ਡਈ ਸਗੋਂ, ਆ ਪੜਾਉਣ ਡਈ ਆ, ਮਾੜਾ ਕਰਨ ਡਈ ਮੈਂ? ਪੜ੍ਹ ਲੈ ਕੁਛ। ਸਾਰੇ ਸਾਰੇ ਕਹਿੰਦੇ ਬੇਬੇ ਬੜੀ ਉਹ ਹੈ ਹਨਾ,
ਤੂੰ ਮੈਂ ਨਹੀਂ ਪੜ੍ਹਦੀ, ਤੂੰ ਹੀ ਪੜ੍ਹ। ਤੂੰ ਜਿਹੜੀ ਬੀਏ ਪੜ੍ਹੀ ਆ, ਤੂੰ ਜਾ ਪੜ੍ਹ।
ਬੀਏ ਪੜ੍ਹ,
ਹੈਂ?
ਤੇ ਮੈਂ ਤਾਂ ਪੜ੍ਹੀ ਆ,
ਇਹਨੇ ਐਮਏ ਕੀਤੀ ਜਿਹੜੀ ਅੱਜ।
ਆਹੋ, ਮੈਨੂੰ ਪੜਾਉਣ ਡਈ ਅੱਜ, ਮੈਨੂੰ ਪੜਾਉਣ ਨਾ ਮੈਨੂੰ ਪੜਾਉਣ ਲੱਗੀ ਹੁਣ ਦੇਖ।
ਐਮਏ ਤੇ ਨਹੀਂ ਕੀਤੀ, ਬੀਏ ਤੇ ਕੀਤੀ ਆ ਮੈਂ। ਤੇ ਮਾੜਾ ਕਰਨੀ, ਮੈਂ ਤਾਂ ਸ਼ੁਰੂ ਤੋਂ ਜਿੱਦਾਂ ਦੀ ਆਈ ਉਦੋਂ ਦੀ ਪੜਾਉਣ ਡਈ ਆ।
ਆ ਲੈ,
ਆ ਜਿਹੜੇ ਮੈਂ ਅਗਾਂਹ ਜਾਵਾਂਗੀ ਉਹ ਹਲੇ ਪੜਾਈਆਂ, ਜਿਹੜੇ ਪੜਾਈ ਨਿਆਣੀ ਆ ਜਿਹੜੀ ਪੜ੍ਹਨਾ ਆਉਂਦਾ, ਅਜੇ ਛੋਟੀ ਆ ਮੈਂ।
ਵਾਹ ਆ ਬੇਬੇ, ਪਤਾ ਕੀ ਆ, ਉਮਰ ਦਾ ਨਹੀਂ ਕੋਈ ਗੱਲ ਹੁੰਦੀ, ਪੜ੍ਹਾਈ ਤੇ ਜਦੋਂ ਮਰਜ਼ੀ ਕਰ ਲਵੇ।
ਮੈਂ ਕਿਹਾ ਟੋਕਰਾ ਚੁੱਕਰਾ ਮੇਰੇ ਸਾਹਮਣੇ
ਨਹੀਂ ਨਹੀਂ, ਪੜ੍ਹਨਾ ਔਖਾ ਲੱਗਦਾ ਆ, ਜ਼ਬਾਨ ਇੱਕ ਮਿੰਟ ਬੰਦ ਨਹੀਂ ਜੇ ਇੱਥੇ ਜ਼ਬਾਨ ਲੱਗ ਜੂਗੀ ਤੇ ਮਾੜੀ ਗੱਲ, ਸਲੇਟ ਤੇ ਲੇਖ ਪੜ੍ਹ।
ਆ ਤੇਰੀ ਉਲੇ ਦੀ ਹੋਈ ਬੰਦ। ਮੇਰੀ ਜ਼ਬਾਨ ਤੇ ਤੁਹਾਡੀਆਂ ਜ਼ਬਾਨਾਂ ਕਿੱਥੇ ਗਈਆਂ?
ਮੈਂ ਤਾਂ ਕੋਈ ਚੰਗੀ ਗੱਲ ਕਹਿਣ ਡਈ ਆ।
ਮੇਰੇ ਨਾਲੋਂ ਵੀ ਜ਼ਿਆਦਾ ਚੱਲਦੀਆਂ। ਓਏ ਮੈਂ ਸਭ ਬੰਦ
ਮੈਂ ਮੈਂ ਕਿਹਾ ਗਲੀ 'ਚ ਲੋਕੀ ਸਾਰੇ ਸਾਡੇ ਨਾਲ ਲੰਘਦੇ, ਹਰ ਵੇਲੇ ਆ ਰਾਹ ਲੰਘਦਾ ਆ, ਲੋਕੀ ਦੇਖਦੇ ਪਏ ਇਹ ਬੁੱਢੀ ਨੂੰ।
ਤੈਨੂੰ ਵੀ ਤੇਰਾ ਮੋਬਾਈਲ ਸੁਣਦਾ ਹੀ ਹੈ ਸਾਰਾ, ਮੇਰਾ ਇਕੱਲੇ ਦਾ ਨਹੀਂ ਸੁਣਦਾ।
ਮੈਂ ਤਾਂ ਥੋੜੀ ਵਾਹ ਵਾਹ ਕਰਕੇ ਥੋੜੀ ਕਹਿਣ ਡਈ ਮੈਂ।
ਆ ਦੇ ਲੈ, ਕਹਿੰਦੀ ਹਾਂ ਬਾ ਕਰਕੇ ਬੋਲਦੀ ਤੂੰ।
ਵੇਖ ਜੀ ਤੂੰ ਅੱਗ ਤਾਂ ਲਾਤੀ, ਹੋਰ ਕਿੱਦਾਂ ਮੈਂ ਲਾਉਣੀ? ਜਾਂ ਤਾਂ ਮਾਰ ਕੇ ਲਾਓ, ਹਾਂ ਗਿਆਰੀ ਰੱਖੋ ਉੱਤੇ।
ਕਿਉਂ
ਤੇਰੀ ਜੀਭ ਦੇ ਤੇ ਤੇਰੀ ਤੇਰੀ ਜੀਭ ਦੇ ਕਰਕੇ ਤੂੰ ਉੱਡੇ ਫਿਰਦੇ ਆ।
ਇੰਨੇ ਔਖੇ ਹੋ ਗਏ ਲੋਕ।
ਬੀਬੀ ਪਾਰੀ ਕਰ ਦੇ, ਪਾਰੀ ਕਰ ਦੇ ਮੈਨੂੰ, ਕਰ ਦੇ ਪਾਰੀ ਮੈਨੂੰ, ਕਰ ਦੇ ਮੈਨੂੰ, ਕਰ ਦੇ ਪਾਰੀ।
ਹੂੰ, ਚੱਲ ਕਰੋ, ਕਰ ਲਈ ਪਾਰੀ ਮੈਂ। ਲੈ
ਮੇਰੀ ਜਾਨ ਆ ਮੇਰੀ, ਤੂੰ ਮਜ਼ਾਕ ਲੱਗੇ ਗੁੱਸੇ ਨਾ ਨਾ ਤੇਰੀ ਤੇਰੇ ਨਾਲ ਤੇ ਮੈਂ ਉੱਡਿਆ ਫਿਰਦਾ।
ਓਏ ਦਵੱਲੇ ਨਹੀਂ, ਅਜੇ ਤੂੰ ਮੈਨੂੰ ਕਹਿੰਦਾ ਨਾ ਵੀ ਏਦਾਂ ਕਹਿ ਤੇ ਮੇਰੇ ਤੋਂ ਨਹੀਂ ਕਿਹਾ ਜਾਂਦਾ।
ਅੱਜ ਨਹੀਂ ਮੈਂ ਉਹਨੂੰ ਬਖਸ਼ਣਾ। ਅੱਜ ਵੇਖੀ ਉਹਨੂੰ ਮੈਂ ਕਿੱਦਾਂ ਪੁੱਛਦਾ, ਮੈਂ ਕਹਣਾ ਤੇਰੀ ਜੁਰਤ ਕਿੱਦਾਂ ਹੋਈ?
ਉਹ ਤੂੰ ਨਾਲ ਸੀ ਰਾਮ ਦੇ ਤੂੰ ਵਿਚੋਲਾ ਹੈਗਾ, ਅੱਗ ਤਾਂ ਤੂੰ ਲਾਉਣਾ ਹੈ ਫਿਰ ਕਿੱਥੇ?
ਬੇਬੇ, ਹੌਲੀ ਬੋਲਿਆ ਕਰ, ਹੌਲੀ ਬੋਲਿਆ ਕਰ, ਦਿਮਾਗ ਦੀ ਨਾੜੀ ਨਾ ਪਾੜ ਲਈ ਕਿਸੇ ਦਿਨ ਵੀਡੀਓ ਬਣਾਉਂਦੀ ਬਣਾਉਣ ਦੇ ਚਾਅ 'ਚ ਹੀ। ਜੇ ਨਾ ਬਣਾਓ ਤਾਂ ਕਹਿੰਦੀ ਮੇਰੀ ਵੀਡੀਓ ਨਹੀਂ ਬਣਾਈ, ਤੇ ਉੱਦਾਂ ਕਿਤੇ ਅਹ, ਆਪਣੀ ਨਾੜੀ ਫਾੜ
ਆ ਲੈ
ਆਹੋ, ਤੇ ਬੁੱਢੀ ਨੂੰ ਖੜਾਉਣੇ ਦਿੱਤੇ ਖੇਡਣ ਨੂੰ, ਬਿੱਟੇ ਹਾਲ ਤੁਹਾਡਾ
ਲੈਣੀ ਆ। ਉਹ ਖਿਡੌਣੇ ਤੇ ਗੱਲ ਵੱਖਰੀ ਰਹਿ ਗਈ। ਮੈਂ ਕਹਿੰਦੀ ਥੋੜਾ ਹੌਲੀ ਬੋਲਿਆ ਕਰ, ਆ ਪਾੜ ਜਾਣੀ ਇੱਕ ਦਿਨ ਨਾੜ।
ਬੀਬੀ, ਹਰ ਇੱਕ ਗੱਲੋਂ ਤੈਨੂੰ ਹਰ
ਲੋਕ ਨਹੀਂ, ਲੋਕਾਂ ਨੇ ਕੀ ਕਹਿਣਾ ਵੀ ਬੁੱਢੀ ਹੁਣ ਖਿਡੌਣੇ ਖੇਡਦੀ ਹੈ।
ਤੇ ਦੇਖ ਖਿਡੌਣੇ ਖੇਡਣ ਮਾੜੀ ਗੱਲ ਹੈ?
ਹਰ ਇੱਕ ਗੱਲੋਂ ਤੈਨੂੰ ਟੋਕਦੀ ਬੀਬੀ, ਹਰ ਇੱਕ ਗੱਲੋਂ ਟੋਕਦੀ ਤੈਨੂੰ।
ਹੈਂ? ਆ ਫੜ।
ਆ ਲੈ ਹੁਣ ਆ ਲੈ ਆਂਦਾ ਈ ਆ ਬੀਬੀ, ਆ ਵੇਖ ਲੈ, ਆ ਵੇਖ,
ਸ਼ਰਮ ਹੈ ਹੀ ਨਹੀਂ ਇਹਨੂੰ।
ਦੇਖੀ ਕਿੰਨਾ ਕਿੰਨਾ ਸੋਹਣਾ ਤੇ ਖੇਡਣਾ ਕੀ, ਦਿਲ ਖੁਸ਼ ਹੁੰਦਾ ਦੇ ਦੇ ਕੇ ਖਿਡੌਣੇ।
ਉਹ ਕੀ ਆ, ਆ ਲੈ।
ਬਹਿ ਜਾ ਇੱਥੇ।
ਬਹਿ ਜਾ,
ਬਹਿਣਾ ਕੀ ਕਹਿੰਦੇ, ਇਹਦੇ ਥੱਲੇ ਦੀ ਲੰਘਣਾ ਚਾਹੀਦਾ।
ਬਹਿ ਜਾ ਇੱਥੇ।
ਲੰਘ ਮੈਂ ਲੰਘਦੀ ਕਿਤੇ ਲੰਘ, ਮੈਨੂੰ ਵੀ ਪਤਾ ਲੱਗੇ ਕਿੱਦਾਂ ਲੰਘਦੀ ਹੈ।
ਨਾ ਲੰਘ ਜਾਂਦੀ।
ਲੰਘ ਕੇ ਦੱਸ ਮੈਨੂੰ ਕਿੱਦਾਂ ਲੰਘਦੀ ਹੈ।
ਕਹਿੰਦੇ ਵੀ ਉਹ ਪਤਾ ਨੀ ਕੀ ਗੱਲ ਕਹਿੰਦੇ, ਕਹਿੰਦੇ ਹੱਥ ਥੱਲੇ, ਹੱਥ ਦੇ ਥੱਲੇ ਲੰਘਣਾ ਚਾਹੀਦਾ।
ਹੈਂ, ਮੈਂ ਦਵਾ ਕਿਤੇ ਚੱਟੋ, ਬਸ ਕਰੋ ਹੁਣ, ਮੇਰਾ ਸਿਰ ਦੁਖਣ ਲੱਗ ਪਿਆ।
ਫੇਰ ਹੁਣ ਆਕੀ ਕਰਨੀ, ਆਕੀ ਕਰਨੀ ਹੁਣ।
ਹਟਣ ਨਹੀਂ ਦਈ।
ਸ਼ਰਮ ਨਹੀਂ, ਸ਼ਰਮ ਜਾ ਹੈ ਕਿਤੇ ਛੋਕਰਾ ਲਿਆ ਕੇ ਤਾਂ ਮੇਰੇ ਘਰ ਲੋਕੀ ਜੇ ਵੀਡੀਓ ਦੇ ਵਿੱਚ ਦੱਸਣ ਮੈਂ ਬੁੱਢੀ ਹੁਣ ਖੇਡਾਂ ਖੇਡਦੀ ਹੈ।
ਹਾਂ, ਹਟਣ ਨਹੀਂ ਦਈ।
ਸ਼ਰਮ ਹੈ? ਮੇਰਾ ਮੂੰਹ ਨਹੀਂ ਬਣ ਸਕਦਾ, ਮੇਰਾ ਮੂੰਹ ਏਦਾਂ ਹੀ ਰਹਿਣਾ, ਏਦਾਂ ਦਾ ਹੀ ਰਹਿਣਾ। ਮੇਰਾ ਮੂੰਹ ਨਹੀਂ ਬਣ ਸਕਦਾ, ਤੁਹਾਡੇ ਬਦਲ ਜਾਂਦੇ, ਮੇਰਾ ਨਹੀਂ ਬਦਲ ਸਕਦਾ।
ਦੇਖਿਆ ਉਹਨੂੰ ਕਿੱਦਾਂ ਮਿਹਣੇ ਮਾਰਦੀ ਆ।
ਆ ਦੇਖ ਲੈ ਕਾਕੇ, ਹੈਂ ਫਿਰ ਕੀ ਕਰੀਏ?
ਓਏ, ਮੇਰੀ ਵੱਲ ਦੇਖਦਾ ਕਿੱਦਾਂ ਘੂਰ ਘੂਰ ਕੇ, ਸ਼ਰਮ ਹੈ? ਨਾਸਾ ਬੰਦੂ ਬਣ ਕੇ।
ਜਸ਼ਮਨ ਕਹਿੰਦਾ ਵੀ ਮੈਂ ਤਾਂ ਹੁਣ ਖਿਡੌਣਿਆਂ ਨੇ ਖੇਡ ਲਿਆ, ਤਾਂ ਹੁਣ ਬੀਬੀ ਨੂੰ ਖੇਡਣ ਨੂੰ ਦਿਓ।
ਆਹੋ, ਜਸ ਹੁਣ ਤਾਂ ਜ਼ਰੂਰ ਕਹਿਣਾ ਹੁੰਦਾ ਜਸ।
ਹਟ ਜਾ, ਹਟ ਜਾ ਵੀ- ਮੰਮੀ ਨਾ ਉਹਨੂੰ ਤੰਗ ਕਰ, ਹਟ ਜਾ, ਹਟ ਜਾ, ਨਾ ਤੰਗ ਕਰ ਉਹਨੂੰ, ਅੱਗੇ ਗੁੱਸੇ 'ਚ ਜਵਾਬ ਤਾਂ ਐਵੇਂ ਨਾ ਤੇਰੇ ਸਿਰ।
ਮੈਂ ਗੁੱਸੇ 'ਚ ਹੈ ਨੀ ਗੀ, ਮੈਂ ਹੈ ਨਹੀਂ ਗੁੱਸੇ 'ਚ, ਮੈਨੂੰ ਕੋਈ ਗੁੱਸਾ ਨਹੀਂ ਗਾ, ਪਰ ਤੂੰ ਸੁਣੀ ਨਹੀਂ ਨਾ ਹੁਣੀ ਰਾਤੀ ਦੇਖਦੀ ਹੈ ਫੋਨ 'ਚ।
ਉਹ ਮੈਂ ਸੁਣ ਲਿਆ ਸੀ ਸਾਰਾ ਕੁਝ। ਮੇਰੀਆਂ ਨੂੰਹਾਂ ਪੜ੍ਹੀਆਂ ਲਿਖੀਆਂ, ਉਹ ਕੁਝ ਗਲਤ ਨਹੀਂ ਕਹਿੰਦੀਆਂ। ਹੁਣ ਬੇਬੇ ਗਲਤ ਜੋ ਮਰਜ਼ੀ ਕਹੀ ਜਾਵੇ ਉਹਨਾਂ ਨੂੰ।
ਚਲੋ ਠੀਕ ਆ ਭਾਈ, ਤੇਰੀਆਂ ਨੂੰਹਾਂ ਠੀਕ ਆ, ਤੇਰੀਆਂ ਠੀਕ ਆ ਨਾ, ਅਸੀਂ ਹੈ ਨਹੀਂ ਠੀਕ, ਤੇਰੀਆਂ ਨੂੰਹਾਂ ਠੀਕ ਆ, ਤੇਰੀਆਂ ਠੀਕ ਤੇ
ਪੜ੍ਹੀਆਂ ਲਿਖੀਆਂ, ਵੱਡੇ ਅਹੁਦਿਆਂ ਤੇ ਬੈਠੀਆਂ ਆ। ਆ ਤਾਂ ਠੀਕ ਆ।
ਬੀਬੀ ਵੇਖ ਲੈ ਆਪਣੀਆਂ ਨੂੰਹਾਂ ਦੀ ਕਿੱਦਾਂ, ਮਤਲਬ ਬੀਬੀ ਮਾੜੀ ਹੋ ਗਈ।
ਹਾਂ ਠੀਕ ਆ ਤੇਰੀਆਂ ਨੂੰਹਾਂ। ਤੇਰੇ ਵਿੱਚ ਇੱਕ ਦਿਨ ਇੱਕ ਮਹੀਨਾ ਰਹਿ ਕੇ ਦੇਖੇ ਤਾਂ ਫੇਰ ਤੈਨੂੰ ਪਤਾ ਲੱਗੇ ਵੀ ਨੂੰਹਾਂ ਕੀ ਹੁੰਦੀਆਂ।
ਉਹ ਮੈਂ ਤੇ ਮੈਂ ਮਹੀਨਾ ਛੱਡ ਕੇ ਮੇਰੇ ਵਿੱਚ ਮੇਰੇ ਕੋਲ ਹੀ ਰਹਿੰਦੀਆਂ ਤੇ ਰਹਿਣਾ ਆ।
ਹੂੰ, ਆਹੋ, ਤੇ ਪ੍ਰਾਹੁਣੇ ਵੀ ਦਾਖਲ ਹੋਣਾ, ਪ੍ਰਾਹੁਣੇ ਹੀ ਦਾਖਲ ਚੱਲ ਜਾਣਾ, ਉੱਥੇ ਕੀ ਪਤਾ ਲੱਗਣਾ।
ਮਾਤਾ ਨਿੱਕੀ ਮੇਰੇ ਕੋਲ ਕਿੰਨਾ ਚਿਰ ਰਹਿ ਕੇ ਗਈ।
ਓਏ,
ਆਹ ਤਾਂ ਦੇਖ ਲੈ, ਆਹੀ ਗੱਲ ਤੇਰੇ ਦੇ ਵੀ ਧੋ ਸਕਦੀ, ਬੇਬੇ ਦੇ ਵੀ, ਤੇ ਨੂੰਹ ਦੇ ਕਿਉਂ ਧੋਤੇ ਕੱਪੜੇ?
ਉਹਦੇ ਨਾਲ
ਆਹ ਪਵਾੜਾ ਆਇਆ ਬਸ।
ਮੈਂ ਤੈਨੂੰ ਕਿਹਾ ਵੀ ਕਿਉਂ ਧੋਤੇ?
ਵੀਡੀਓ ਸੁਣਿਆ ਉਹਨੇ, ਵੀਡੀਓ ਚ ਅਗਲੀ ਨੇ ਉਦੋਂ ਕਿਹਾ ਨਹੀਂ,
ਕਿਹਾ ਤਾਂ ਹੈ।
ਨਹੀਂ, ਉਧਰ ਤਾਂ ਮੈਂ ਕਿਹਾ, ਮੈਂ ਉਧਰ ਆਹੋ ਮੈਂ ਕਿਹਾ ਵੀ ਉਹਦਾ, ਮੈਂ ਕਿਹਾ ਉਹਨੂੰ ਧੋਣੇ ਕਿਉਂ, ਤਾਂ ਆਪਣੇ ਹੀ
ਕੱਪੜੇ ਵੀ ਲਾਹ ਕੇ ਸੁੱਟ ਜਾਂਦੀ। ਫੇਰ
ਉਹ ਕਹਿੰਦੀ ਨਾਲ ਹੀ ਮੁੱਕਰ ਜਾਂਦੀ ਆ, ਕਹਿੰਦੀ ਨਾਲ ਹੀ ਬੀਬੀ ਮੁੱਕਰ ਜਾਂਦੀ ਆ।
ਲਾ ਲੂਗੀ। ਉਹ ਚੱਲ ਭਰਾਵਾ, ਮੈਂ ਝੂਠੀ ਆ, ਤੁਸੀਂ ਸੱਚੇ ਆ। ਬਸ ਕਰੋ, ਮੇਰਾ ਹੁਣ ਸਿਰ ਦੁਖਦਾ, ਬਸ ਕਰੋ।
ਨਹੀਂ ਸਿਰ ਨਹੀਂ ਦੁਖਣ ਦਿੰਦੇ, ਸਿਰ ਹੁਣੇ ਝੱਸ ਕੇ ਕਾਇਮ ਕਰ ਦੇਣਾ ਤੇਲ ਨਾਲ।
ਮੈਂ ਨਹੀਂ ਫਿਰ।
ਕਰੋ, ਮੈਂ ਤਾਂ ਹੁਣ ਨਹੀਂ ਬੋਲਦਾ, ਚੁੱਪ ਕਰ ਬਸ।
ਚੱਲ ਨਾ ਨਾ ਪਰੇਸ਼ਾਨ ਕਰੋ ਹੁਣ ਬੀਬੀ ਨੂੰ।
ਮਤਲਬ ਪਤਾ ਕੀ ਆ ਅਮਰਤ, ਨਹੀਂ ਆਪਾਂ ਨਹੀਂ ਕਰਦੇ। ਮਤਲਬ ਵੀ ਇਹ ਸੁਣਨਾ ਚਾਹੁੰਦੀ ਮੈਨੂੰ ਕਹਿਣ ਲੋਕੀ ਵੀ ਹਾਂ ਇਹ ਬੇਬੇ ਤੇ ਬਹੁਤ ਕਿਊਟ ਹੈ, ਬੇਬੇ ਬਹੁਤ ਨਾਈਸ ਹੈ, ਹਨਾ।
ਬੇਬੇ ਬਹੁਤ ਕਿਊਟ ਆ,
ਫੇਰ ਫੇਰ ਬੜੀ ਨਾ ਬੜੀ ਖੁਸ਼ ਹੁੰਦੀ ਆਹ ਮਾੜੀ ਜਿਹੀ ਗੱਲ ਕਹਿ ਤੇ ਏਦਾਂ
ਮੈਂ ਕਿਹਦੇ ਨਾਲ ਨਹੀਂ, ਮੈਂ ਕਿਹਦੇ ਨਾਲ ਕਿਹਾ, ਕਿਹਦੇ ਨਾਲ ਕਿਹਾ ਮੈਂ?
ਉਹ ਅਗਲੇ ਖੁਸ਼ ਹੁੰਦੇ ਦੇਖ ਕੇ, ਹਨਾ, ਵੇਖਣ ਵਾਲੇ, ਹਨਾ।
ਬੇਬੇ ਬਹੁਤ ਕਿਊਟ ਆ।
ਇਹ ਇਹਨੇ ਤੂੰ ਤੂੰ ਸਾਰੀ ਜ਼ਿੰਦਗੀ ਮੇਰੀ ਹੋ ਦਿਲ ਇੰਨਾ ਤੈਨੂੰ ਪਰ ਤੂੰ ਇੱਕ ਵਾਰ ਵੀ ਨਹੀਂ ਕਿਹਾ ਵੀ ਮੇਰੀ ਸੱਸ ਚੰਗੀ ਹੈ।
ਹਾਂ, ਮੇਰੀ ਸੱਸ ਚੰਗੀ ਹੈ ਨਹੀਂ ਤਾਂ ਮੈਂ ਕਵਾਂ ਕਿੱਦਾਂ?
ਕੋਈ
ਬੀਬੀ
ਹਾਂਜੀ।
ਤੇ ਆਪਾਂ ਨੂੰ ਜਿਨ੍ਹਾਂ ਨੇ ਮੈਸੇਜ ਕੀਤੇ ਆ, ਆਪਾਂ ਉਹਨਾਂ ਦਾ ਵੀ ਧੰਨਵਾਦ ਕਰ ਦਈਏ, ਹਨਾ।
ਹੂੰ, ਅੱਛਾ
ਪਹਿਲਾ ਮੈਸੇਜ ਆਇਆ ਆ ਸਿਮਰਨ ਕੌਰ, ਕਹਿੰਦੇ ਵੀਰੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ।
ਅੱਛਾ,
ਸੋ ਛੋਟੇ ਛੋਟੇ ਮੈਸੇਜ ਪੜ੍ਹਨੇ ਆ, ਫਿਰ ਇਹਦਾ ਟਾਈਮ ਬਹੁਤ ਲੰਬਾ ਵਲੌਗ ਹੋ ਜਾਂਦਾ, ਸੋ ਨਾ ਲਵਾਂਗੇ, ਥੋੜੇ ਥੋੜੀ ਇੱਕ ਇੱਕ ਲਾਈਨ ਜ਼ਰੂਰ ਪੜ੍ਹ ਦਾਂਗੇ, ਹਨਾ।
ਹਾਂ ਹਾਂ
ਸਿਮਰਨ ਕੌਰ ਨੇ ਕੀਤਾ ਕਿ ਵੀਰੇ ਬੀਬੀ, ਵੀਰੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ, ਬੀਬੀ ਨੂੰ ਵੀ, ਠੀਕ ਹੈ।
ਧੰਨਵਾਦ
ਪੱਲਵੀ ਜਗੋਤਰਾ ਨੇ ਕੀਤਾ, ਬੀਬੀ ਜੀ ਬਹੁਤ ਪਿਆਰੇ ਹੈ, ਮਾਤਾ ਰਾਣੀ ਲੰਬੀ ਉਮਰ ਕਰੇ।
ਧੰਨਵਾਦ ਧੰਨਵਾਦ ਧੰਨਵਾਦ।
ਧੰਨਵਾਦ ਜੀ। ਅੰਮ੍ਰਿਤ ਅੰਮ੍ਰਿਤਪ੍ਰੀਤ ਕੌਰ ਨੇ ਕਿਹਾ, ਬੀਬੀ ਜੀ ਲਵ you.
ਇੱਧਰ ਦੇਖਣਾ।
ਹਾਂਜੀ ਹਾਂਜੀ ਮਹਾਰਾਜ, ਜਿੱਧਰ ਮਰਜ਼ੀ ਵੇਖ ਲਓ, ਇੱਧਰ ਵੇਖੋ ਤੁਸੀਂ।
ਅੱਛਾ ਅੱਛਾ ਅੱਛਾ।
ਹਾਂ, ਤੇ ਲਵ you to ਜੀ, ਬੀਬੀ ਵੱਲੋਂ ਲਵ you to ਆ।
ਸਭ ਬੇਬੀ
ਤੇ ਜੀਕੇ ਨੇ ਕਿਹਾ, ਵਾਹਿਗੁਰੂ ਇਸ ਵਿਹੜੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਣਾਈ ਰੱਖੇ। ਤੇ ਕਿੰਨੇ ਸੋਹਣੇ ਮੈਸੇਜ ਆਉਂਦੇ ਆ।
ਮਹਾਰਾਜ ਤੁਹਾਨੂੰ
ਮਨਪ੍ਰੀਤ ਬੈਂਸ ਕਹਿੰਦੇ, ਵਾਹਿਗੁਰੂ ਜੀ ਬੀਬੀ ਤੇ ਇਦਾਂ ਹੀ ਕਿਰਪਾ ਬਣੀ ਬਣੀ ਰਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰ
ਤੇ ਮੇ ਮੇਰੇ ਨਾਲ ਲੜਦੀ ਰਵੇ,
ਧੰਨਵਾਦ ਧੰਨਵਾਦ।
ਹਾਂ ਆਵੇ ਕਹਿੰਦੀ ਮੇਰੇ ਨਾਲ ਲੜਦੀ ਰਵੇ। ਆਵੇ
ਲੜਦੀ ਰਹਿ ਤੂੰ, ਤੂੰ ਪੁੱਠੀਆਂ ਗੱਲਾਂ ਜੇ ਕਰਦੀ ਹੈ।
ਮਜ਼ਾ ਆਉਂਦਾ, ਗਾਲਾਂ ਖਾਣ ਦਾ ਮਜ਼ਾ ਆਉਂਦਾ।
ਨਹੀਂ ਸਿੱਧੀ ਬੋਲ, ਤੈਨੂੰ ਬਹੁਤ ਮਜ਼ਾ ਆਉਂਦਾ ਮੇਰੇ ਨਾਲ ਗੱਲਾਂ ਏਦਾਂ ਦੀਆਂ ਕਰਕੇ, ਹੈ ਨਾ? ਮਜ਼ਾ ਆ ਇਹਨੂੰ ਇਹਨੂੰ ਸ਼ਰਮ ਹੈਗੀ ਕਿਤੇ ਹੈਂ?
ਕਦੀ ਤੂੰ ਖਿਡੌਣੇ ਲੈ ਆਵੇਂ, ਕਦੀ ਤੂੰ ਕੁਛ ਦੇ ਦੇ।
ਇਹਨੂੰ ਨਹੀਂ ਮੈਨੂੰ ਮੈਨੂੰ ਸ਼ੈਤਾਨ ਸਮਝਦਾ
ਹੁਣ ਬੇਸ਼ਰਮ ਹੋ ਗਏ ਆ ਬੇਬੇ ਦੀਆਂ ਗਾਲਾਂ ਖਾ ਖਾ ਕੇ।
ਸਦੈਣ ਸਮਝਦੇ ਤੈਨੂੰ ਇਹ ਸਦੈਣ?
ਹੈ। ਆਹੋ ਤੇ ਪਾ ਪਾਗਲ ਤੂੰ ਵੀ ਤੇਰੇ ਸ਼ੈਤਾਨ ਚ ਤਾਂ ਬਥੇਰੀ ਚਲਾਕ ਆ, ਮੈਨੂੰ ਸ਼ੈਤਾਨ ਕਿਹਾ ਤੂੰ ਤਾਂ ਬਥੇਰੀ ਚਲਾਕ ਚਲਾਕ ਹੀ ਤਾਂ ਤਾਂ ਹੀ ਏਦਾਂ ਦੀਆਂ ਕਰਦੀ ਆ ਗੱਲਾਂ ਤੂੰ ਹੈਂ।
ਨਹੀਂ, ਮੈਂ ਸ਼ਦੈਣ ਆ, ਮੈਨੂੰ ਸਾਰਾ ਦਿਨ ਜੋ ਕੁਛ ਮੇਰੇ ਨਾਲ ਮੇਰੇ ਗਾਲਾਂ ਖਾਂਦੀ ਤਾਂ ਸ਼ਦੈਣ ਆ ਨਾ ਮੈਂ।
ਕਿ ਇਹ ਇਹ ਤਾਂ ਸ਼ੈਤਾਨ ਜਿਹਾ ਹੀ, ਇਹਨੂੰ ਕਿਹੜਾ ਪਤਾ ਹੈ।
ਸ਼ਦੈਣ ਤੇ ਮੈਂ ਆ ਜਿਹੜੀ ਸਾਰਾ ਦਿਨ ਝਿੜਕਾਂ ਖਾਂਦੀ ਆ, ਝਿੜਕਾਂ ਖਾਂਦੀ
ਹਾਂ ਤੂੰ ਹੈ ਤੂੰ ਸ਼ੈਤਾਨ, ਤੂੰ ਚਲਾਕ ਚੁਸਤ ਹੋ ਕੇ ਤਾਂ ਹੀ ਮੇਰੇ ਗਾੜੀ ਰੱਖਦੀ ਹੈ ਤੈਨੂੰ।
ਮੈਂ। ਮੈਂ ਤਾਂ ਵਧੀਆ ਕੀਤਾ ਵਾ।
ਹਾਂ ਇਹ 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 ਪੁਆੜੇ ਦੀ ਜੜ ਆ।
ਸਾਰੀਆਂ ਗੱਲਾਂ ਸਾਰਿਆਂ ਨੂੰ ਸਿਖਾਉਣ ਵਾਲੀ ਇਹ ਜਾ।
ਮੈਨੂੰ ਕੀ ਪਤਾ ਇਹਦਾ, ਤੈਨੂੰ ਕੀ ਪਤਾ?
ਠੀਕ ਠੀਕ, ਇਹ ਤਾਂ ਤੈਨੂੰ ਹੀ ਪਤਾ ਬੀਬੀ, ਤੂੰ ਇਹਦੇ ਨਾਲ ਇੰਨੇ ਸਾਲ ਕੱਢ ਛੱਡੇ, ਤੈਨੂੰ ਤਾਂ ਪਤਾ ਹੀ ਹੋਣਾ ਇਹਦਾ।
ਹੂੰ? ਮੈਨੂੰ ਪਤਾ, ਮੈਂ ਜਿਹੜਾ ਕੱਟਿਆ ਮੈਂ ਇੱਥੇ ਕੱਟਿਆ ਨੇ, ਇੱਥੇ ਕੱਟਿਆ ਨਹੀਂ, ਔਖੇ ਨਹੀਂ ਹੋ ਕੇ
ਇਦਾਂ ਉਹ ਔਖੇ ਹੋ ਕੇ ਕੱਟਿਆ
ਹੂੰ
ਕੱਢਿਆ, ਠੀਕ ਠਾਕ ਆ।
ਕੱਟਿਆ ਠੀਕ ਆ, ਪਰ ਇਹ ਚਲਾਕ ਬੜੀ।
ਚਲ ਇਹ ਚਲਾਕ ਬੜੀ ਚੁਸਤ ਹੈ, ਇਹ ਤੈਨੂੰ ਕੀ ਪਤਾ ਹੈ ਇਹ ਜਿੰਨੀ ਇਹ ਹੈ ਕੀ ਦੱਸੀਏ ਉਹ ਤੇ ਰਹਿ ਨਹੀਂ ਗਈ
ਕੀ ਦੱਸਣਾ ਹੁਣ, ਚਲਾਕੀਆਂ ਦੱਸਣੀਆਂ ਚਾਹੀਦੀਆਂ ਨਾ।
ਹੈ। ਇਹ ਚਲਾਕ ਹੀ ਤਾਂ ਤਾਂ ਮੇਰੇ ਗਾੜੀ ਏਦਾਂ ਦੇ ਪਖੰਡ ਕਰਦੀ ਹੈ, ਜਿੱਦਾਂ ਮੈਨੂੰ ਜਿੱਦਾਂ ਮੈਨੂੰ ਪਾਗਲ ਸਮਝਿਆ ਹੈ।
ਦੇਖ ਕਿੱਦਾਂ ਖਿਡੌਣੇ ਕੱਢ ਕੇ ਪਾਗਲ ਸਮਝਦੀ, ਪਾਗਲ ਸਮਝਦੀ ਆ।
ਦੇਖ ਲੈ, ਇਹ ਤੇ ਸ਼ੈਤਾਨ ਜਾਈਏ ਇਹਨੂੰ ਕਿਹੜਾ ਪਤਾ ਏਦਾਂ ਦੀਆਂ ਗੱਲਾਂ ਦਾ।
ਨਹੀਂ, ਪਾਗਲ ਤੇ ਆਪਾਂ ਆ।
ਇਹ ਤੇ ਇਹ ਇਹ ਕਹਿੰਦੀ ਹੁਣੀ ਇਹਨੇ ਖੇਡੇ ਖੇਡਣ ਲੱਗ ਪੈਣਾ ਤੇ
ਆਹੋ ਖੇਡਣ ਲੱਗ ਬੀਬੀ ਵੀ ਕੋਈ ਐਰੀ ਗੈਰੀ ਨਹੀਂ ਹੈਗੀ।
ਤੇ ਮੈਂ ਤੇ ਆਪਣੀ ਜਾਨ ਛਡਾਉਣ ਮਾਰਿਆ ਵੀ ਇਹ ਖਿਡੌਣੇ ਨਾਲ ਖੇਡੇ ਲੱਗੀ ਰਹਿ ਤੇ ਮੈਨੂੰ ਨਾ
ਹਾਂ
ਜਾਨ ਛਡਾਉਣ ਮਾਰਿਆ, ਜਾਨ
ਦੇਖੇ।
ਇਹ ਤੇਰੀ ਤੇਰੀ ਜਾਨ ਕਿੱਧਰੋਂ ਫੜੀ ਮੈਂ ਨੀ ਹੈਂ?
ਤੇਰੀ ਜਾਨ
ਤੇ ਉਧਰੋਂ ਨਿਕਲਾਂ ਤਾਂ ਨਹੀਂ ਕੀ ਕਰਨੀ ਆ ਇੱਥੇ, ਉਧਰੋਂ ਆ ਗਈ ਤਾਂ ਬਾਹਰ ਕੀ ਨਿਕਲੀ ਗੇਟ ਕਰਕੇ।
ਲੈ ਮੇਰਾ ਹੱਕ ਹੈ ਕਹਿਣ ਦਾ, ਮੈਂ ਕਹਿਣਾ ਏਦਾਂ ਹੀ।
ਹਾਂ, ਤੇ ਮੇਰਾ ਵੀ ਹੱਕ ਆ ਵੀ ਮੈਂ ਵੀ ਕਿਤੇ ਕਿਸੇ ਦੀ ਨਾ ਮਾੜੀ ਮੋਟੀ ਕਿਸੇ ਦੇ ਕੋਲ ਬਹਿ ਜਾ ਖਲੋ ਜਾ ਕਰਾਂ, ਕੀ ਗੱਲ।
ਬਹਿ ਬਹਿ, ਤੂੰ ਦੱਸ ਕੇ ਜਾ, ਤੂੰ ਚੋਰੀ ਨਹੀਂ ਜਾਣਾ।
ਫੇਰ ਤੇ ਜਾਣ ਹੀ ਦੇਣਾ, ਫੇਰ ਤਾਂ ਪਹਿਲਾਂ ਹੀ
ਚੋਰੀ ਜਾਂਦੀ ਹੈ, ਚੋਰੀ ਜਾਂਦੀ, ਦੱਸ ਕੇ ਜਾ, ਦੱਸ ਕੇ ਜਾ।
ਜੱਸ ਕੇ ਜਾ
ਚੋਰੀ।
ਮੈਨੂੰ ਪਤਾ ਹੋਵੇ, ਮੈਨੂੰ ਕੋ ਪੁੱਛੇ, ਮੈਨੂੰ ਕੋ ਪੁੱਛੇ, ਤੇਰਾ ਬੰਦਾ ਹੀ ਆ ਜਾਏ,
ਬੀ- ਬੀਬੀ ਤੋਂ ਬਿਨਾਂ ਨਹੀਂ।
ਪਤਾ
ਹਾਂ
ਕੁਲਦੀਪ ਕਿੱਥੇ, ਮੈਂ ਕੀ ਦੱਸਾਂ?
ਅੱਛਾ, ਪਤਾ ਕੀ ਹੈ, ਪਤਾ ਕੀ
ਹਾਂ,
ਨਹੀਂ ਕੀ ਉਹ ਆਣ ਕੇ ਪਹਿਲਾਂ ਭਾਵੇਂ ਤੇਰੇ ਨਾਲ ਜਿੱਦਾਂ ਮਰਜ਼ੀ ਆਣ ਕੇ ਤੇਰਾ ਹੀ ਪੁੱਛਦਾ, ਕੁਲਦੀਪ ਕਿੱਥੇ, ਕੁਲਦੀਪ ਕਿੱਥੇ?
ਹੈ, ਉਹ ਗੱਲ ਹੁਣ ਮੇਰੇ ਕੋਲ ਫੋਨ ਹੈ ਤੇ ਉਹਦਾ
ਸਾਡਾ ਉਹਨੇ ਕਦੇ ਨਹੀਂ ਪੁੱਛਿਆ,
ਨਾ
ਆ ਢਿੱਡ 'ਚ
ਤੇਰਾ ਪੁੱਛਿਆ ਕਦੀ ਨਹੀਂ? ਇਹਦਾ ਹੀ ਪੁੱਛਦਾ।
ਨਾ ਆ
ਇਹ ਇਹਦੇ ਇਹਨੂੰ ਭੰਬੀਰੀ ਜੀ ਦੋਨੇ ਲੜਦੇ ਵੀ ਬੜੇ ਤੇ
ਢਿੱਡ 'ਚ ਦਰਦ ਹੋ ਜਾਂਦੀ ਆ।
ਹਾਂ ਆਹੋ।
ਉਦਾਂ ਇਹਨਾਂ ਦੇ ਸਾਹ ਕਿਤੇ ਹੋਏ ਹੋਏ
ਏਦਾਂ ਹੀ ਆ, ਸਾਹ 'ਚ ਸਾਹ ਆ ਸਾਡੇ।
ਮੈਂ ਮੈਂ ਸਮਾਂ ਕਹਿੰਦੀ ਆ, ਮੈਂ ਉਹਨੂੰ ਉਹਦੇ ਕਹਿੰਦੀ ਮੈਂ ਪਾਣੀ ਪੂਣੀ ਪੀਣਾ ਪੁੱਤ
ਹੈ
ਹਾਂ,
ਹੈਂ।
ਹੈ
ਇਹ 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 ਨਹੀਂ ਪੁੱਛਦੀ,
ਜਿੱਦਾਂ ਦੇ ਉੱਠ ਕੇ ਪਾਣੀ ਫੜਾ ਹੀ ਲੈਣਾ ਕਿਤੇ। ਹਾਂ, ਅੱਛਾ, ਮੈਂ ਤਾਂ ਹੁਣ ਸਵੇਰ ਦਾ ਰੋਟੀ ਤਾਂ ਬਣੇ ਗਿਆ।
ਓਏ ਮੈਸੇਜ ਤੇ ਪੜ੍ਹ ਲਈਏ, ਤੁਸੀਂ ਨਹੀਂ ਪੜ੍ਹਨ ਦਿੰਦੇ। ਹਰਪ੍ਰੀਤ ਕੈਲੀ ਕਹਿੰਦੇ ਆ, ਬੀਬੀ ਜੀ ਵੈਰੀ ਬਿਊਟੀਫੁਲ।
ਹਾਂ।
ਇਹ ਯੂ ਐਸ ਏ ਤੋਂ ਆ, ਅਮਰੀਕਾ ਤੋਂ।
ਹੂੰ।
ਅੱਛਾ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੋ ਧੰਨ ਧੰਨਵਾਦ ਹਰਪ੍ਰੀਤ ਕੈਲੀ ਜੀ ਬੀਬੀ ਵੱਲੋਂ। ਤੇ ਸੁਖਰਾਜ ਸਿੰਘ ਕਹਿੰਦੇ ਬਹੁਤ ਵਧੀਆ, ਵੈਰੀ ਨਾਈਸ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਅਮਨਜੀਤ ਕੌਰ ਕਹਿੰਦੇ ਜਿਸ ਦਿਨ ਤੁਹਾਡਾ ਵਲੌਗ ਨਹੀਂ ਆਉਂਦਾ, ਉਸ ਦਿਨ ਬੀਬੀ ਨੂੰ ਬਹੁਤ ਮਿਸ ਕਰੀਦਾ। ਕਹਿੰਦੇ ਜਿਸ ਦਿਨ ਤੁਹਾਡਾ ਵਲੌਗ ਨਹੀਂ ਨਾ ਤੁਸੀਂ ਪਾਉਂਦੇ ਵੀਰ ਜੀ, ਉਸ ਦਿਨ ਆਪਾਂ ਮਿਸ ਕਰੀਦਾ ਤੁਹਾਨੂੰ।
ਧੰਨਵਾਦ ਜੀ, ਧੰਨਵਾਦ। ਹਾਂ ਹਾਂ ਜੀ।
ਉਹ ਪਤਾ ਕੀ,
ਵਾਹ,
ਹਾਂ,
ਉਹ ਮੇਰੀ ਮੇਰੀ ਬੇਬੇ ਬੇਇੱਜ਼ਤੀ ਕਰਦੀ, ਸਾਰਿਆਂ ਨੂੰ ਚਾਅ ਚੜਦਾ ਆ, ਖੁਸ਼ ਹੁੰਦੇ ਆ ਉਹ ਉਹ ਖੁਸ਼
ਧੰਨਵਾਦ ਜੀ, ਧੰਨਵਾਦ, ਧੰਨਵਾਦ। ਤੂੰ ਚੁੱਪ ਕਰ ਜਾ, ਚੁੱਪ ਕਰ ਜਾ,
ਇਹਨੂੰ ਕਹਾ ਮੈਸੇਜ ਪੜ੍ਹ ਲੈਂਦੇ ਸਾਨੂੰ,
ਹੁੰਦੇ ਆ।
ਚੁੱਪ ਰਹਿ।
ਉਹ ਕਿੰਨਾ ਚਾਅ ਚੜਦਾ ਆਪਣੇ, ਵਧੀਆ ਬੀਬੀ, ਵਧੀਆ ਬੀਬੀ,
ਇਹ ਵਿੱਚ ਬੋਲਦੀ ਆ।
ਹੈ ਵਿੱਚ ਬੋਲਦੀ ਹੈ ਇਹ, ਹੈਂ?
ਬੀਬੀ ਵਧੀਆ ਹੈ ਤੇ ਨੋ ਦੀ ਉਹ
ਦੇਖ,
ਹੈ ਦੇ ਦੇ ਲਾ
ਬਸ ਹੈ।
ਦੇਖੀ ਕਿੱਦਾਂ ਬੋਲਦੀ ਇਹ, ਦੇਖ ਲੈ।
ਦੇ ਲਾ, ਗੱਲ ਨਹੀਂ ਕਰਨ ਦੇਂਦੀ ਸਾਨੂੰ, ਵਿੱਚ ਫਸਾ ਦਿੰਦੀ ਆਪਣਾ ਟੁੱਚਰ, ਜਾਣ ਕੇ ਵੀ ਬੀਬੀ ਕਿਤੇ ਬੀਬੀ ਨੂੰ ਕਿਤੇ ਪਸੰਦ ਨਾ ਕਰਨ ਲੋਕ,
ਇਹ ਜਾਣ ਕੇ ਕਰਦੀ ਆ, ਜਾਣ ਕੇ ਕਰਦੀ ਆ। ਹਾਂ, ਬਸ
ਨਹੀਂ, ਧੰਨਵਾਦ
ਪਰ ਬੀਬੀ ਨੂੰ
ਇਹੋ ਪਸੰਦ।
ਸਾਰਿਆਂ
ਕਰਨਾ ਹੀ ਕਰਨਾ ਆ।
ਹਾਂ, ਤੂੰ ਨਹੀਂ ਪਸੰਦ ਕਰਦੀ, ਦੁਨੀਆ ਕਰਦੇ ਹੀ ਪਸੰਦ ਮੈਨੂੰ।
ਸਾਰਿਆਂ ਦਾ ਧੰਨਵਾਦ ਕਰਦੀ ਆ ਮੈਂ। ਆ ਮੈਂ ਨਹੀਂ ਪਸੰਦ ਕਰਦੀ, ਦੁਨੀਆ ਹੀ ਕਰਦੀ ਆ।
ਤੂੰ ਆ ਕਹੀ ਜਾਂਦੀ ਹੈ, ਤੂੰ ਮੂੰਹ ਤੇ ਕਹੀ ਜਾਂਦੀ ਹੈ,
ਨਹੀਂ ਮੈਂ ਪਸੰਦ ਕਰਦੀ, ਕਹਿੰਦੀ ਮੈਂ ਸੱਚ ਕਹਿਣ ਡਈ ਆ।
ਸੱਚ ਕਹਿਣ ਨਹੀਂ ਆ।
ਹੈਂ,
ਇਹ ਕਹਾ ਚੁੱਪ ਕਰ ਜਾ, ਇਹ ਕਹਾ ਚੁੱਪ ਕਰ ਜਾ।
ਹਾਂ, ਚੁੱਪ ਕਰਨਾ ਨਹੀਂ ਇਹਨੇ।
ਚੁੱਪ।
ਮੈਂ ਮੈਨੂੰ ਇੱਕ ਵਾਰ ਮੈਨੂੰ ਬਲੌਗ ਵਾਲਾ ਭੈਣ ਭਰਾ ਇੱਕ ਵਾਰ ਵੀ ਨਹੀਂ ਕਿਹਾ ਨੋ ਚੰਗੀ।
ਨਹੀਂ ਨਹੀਂ, ਤੁਹਾਨੂੰ ਵੀ ਬੜੇ ਮੈਸੇਜ ਆਉਂਦੇ ਮਹਾਰਾਜ, ਆਂਟੀ ਨੂੰ ਵੀ, ਪਰ ਨਹੀਂ ਨਹੀਂ, ਮੰਮੀ ਨੂੰ ਵੀ ਬੜੇ ਮੈਸੇਜ ਆਉਂਦੇ
ਚੁੱਪ ਕਰ।
ਨਹੀਂ
ਆਏ ਹੋਣੇ ਵਿੱਚ।
ਆਏ ਹੋਣੇ ਆ।
ਨਹੀਂ, ਕੋਈ ਨਹੀਂ, ਨਹੀਂ ਆਏ ਤਾਂ ਵੀ ਕੋਈ ਗੱਲ ਨਹੀਂ।
ਸੁਖਦੇਵ ਬਲ ਨੇ ਦਿਲ ਭੇਜੇ ਆ, ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ,
ਗਗਨਦੀਪ ਕੌਰ ਨੇ ਕਿਹਾ ਵੈਰੀ ਗੁੱਡ ਬੀਬੀ ਜੀ, ਤੇ ਬੀਬੀ ਬੀਬੀ।
ਬੀਬੀ ਬੀਬੀ ਸਾਰਾ
ਤੇ ਦਲਜੀਤ ਕੌਰ ਨੇ ਕਿਹਾ ਨਾਈਸ ਬ੍ਰਦਰ ਐਂਡ ਬੀਬੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਆ ਬਸ ਮੇਰਾ ਤਾਂ।
ਤੇ
ਦੇਖਿਆ, ਇਹਨੇ ਇਹ ਤਕਲੀਫ ਹੁੰਦੀ ਹੈ ਕਿ ਬੀਬੀ ਦਾ ਨਾਮ ਕਿਉਂ ਹੁੰਦਾ ਵਿੱਚ।
ਗਗਨਪ੍ਰੀਤ ਕੌਰ, ਗਗਨਪ੍ਰੀਤ ਕਹਿੰਦੀ ਸਾਨੂੰ ਤਾਂ ਰੋਟੀ ਵੀ ਤੁਹਾਡੇ ਵਲੌਗ ਦੇਖ ਕੇ ਲੰਘਦੀ ਆ। ਦੇਖ ਲਾ ਇੰਨਾ ਪਿਆਰ ਕਰਦੇ ਆ ਤੁਸੀਂ, ਹੈਂ।
ਅੱਛਾ ਜੀ, ਧੰਨ ਧੰਨ ਧੰਨਵਾਦ ਜੀ, ਧੰਨਵਾਦ, ਧੰਨਵਾਦ।
ਐਵੇਂ ਹੀ ਹੱਸਦੇ ਵਸਦੇ ਰਹੋ, ਰੱਬ ਬੀਬੀ ਦੀ ਹੋਰ ਲੰਬੀ ਉਮਰ ਕਰੇ।
ਵਾਹ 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 ਵਾਹ,
ਤੇ ਜਸਮਨ ਨੂੰ ਬਹੁਤ ਸਾਰਾ ਪਿਆਰ,
ਹੂੰ
ਧੰਨਵਾਦ ਜੀ, ਇਹ ਲਓ, ਧੰਨਵਾਦ ਜੀ, ਧੰਨਵਾਦ।
ਬਹੁਤ ਸੋਹਣਾ ਲੱਗਾ ਜੀ ਤੁਹਾਡਾ ਮੈਸੇਜ, ਧੰਨਵਾਦ ਜੀ ਦਿਲੋਂ। ਹਰਿੰਦਰ ਸਿੰਘ ਕਹਿੰਦੇ ਆ ਸਤਿ ਸ੍ਰੀ ਅਕਾਲ ਵੀਰੇ, ਬੀਜੀ ਬਹੁਤ ਹਸਾਉਂਦੇ ਆ।
ਦੇ ਲਓ, ਧੰਨਵਾਦ ਜੀ,
ਕਾਰਜ ਸਿੰਘ ਕਹਿੰਦੇ ਵੀਰੇ ਤੁਹਾਡੇ ਪਰਿਵਾਰ ਨੂੰ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਧੰਨਵਾਦ ਕਾਰਜ ਸਿੰਘ ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਸੁਖ ਬਾਜਵਾ ਕਹਿੰਦੇ ਬੀਬੀ ਜੀ ਦਿਲ ਸਾਡੇ ਵੱਲੋਂ ਭੇਜੇ ਅਸੀਂ ਤੁਹਾਨੂੰ।
ਧੰਨਵਾਦ ਜੀ, ਧੰਨਵਾਦ,
ਮਨਿੰਦਰ ਕੌਰ ਕਹਿੰਦੇ ਬੀਬੀ ਜੀ ਵੈਰੀ ਨਾਈਸ ਫੈਮਿਲੀ।
ਧੰਨਵਾਦ ਜੀ, ਧੰਨਵਾਦ।
ਜਸਵਿੰਦਰ ਕੌਰ ਕਹਿੰਦੇ ਬੇਬੇ ਜੀ ਲਵ you, ਅੱਜ ਰਾਈਟ ਬੋਲੀ ਹੈ ਬੇਬੇ ਜੀ ਐਂਡ ਮੋਮ ਜੀ।
ਲਓ ਜੀ,
ਲਓ ਜੀ ਤੁਹਾਨੂੰ ਵੀ ਆ ਗਿਆ,
ਧੰਨਵਾਦ, ਧੰਨਵਾਦ,
ਹੂੰ Thank you, thank you.
ਧੰਨਵਾਦ ਕਰ ਦਿਓ।
ਧੰਨਵਾਦ ਜੀ, ਧੰਨਵਾਦ,
ਹਰਮਿੰਦਰ ਕੌਰ ਕਹਿੰਦੇ ਬੀਬੀ ਜੀ ਬਹੁਤ ਹਸਾਉਂਦੇ ਆ, ਵਾਹਿਗੁਰੂ ਜੀ ਤੁਹਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਤੇ ਰੋਹਿਤ ਸਹਿਗਲ ਕਹਿੰਦੇ ਬੀਬੀ ਜੀ ਬਹੁਤ ਹਾਸਾ ਆਉਂਦਾ ਜਦੋਂ ਬੀਬੀ ਜੀ ਉਂਗਲ ਤੇ ਡੰਡਾ ਚੱਕਦੇ ਆ, ਧੰਨਵਾਦ ਵੀਰੇ, ਧੰਨਵਾਦ। ਬਸ ਤੁਹਾਡੇ ਕਰਕੇ ਹਾਸਾ ਮਖੌਲ ਕਰਦੇ ਰਹੀਦਾ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਜਸਵੀਰ ਕੌਰ ਕਹਿੰਦੇ ਬਹੁਤ ਵਧੀਆ ਵਲੌਗ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਅਸੀਂ ਸ਼ੁਕਰ ਕਰਦੇ ਰਹੀਦਾ।
ਹਾਂ, ਕੌਰ ਕੌਰ ਬੀ ਐਸ ਕਹਿੰਦੇ ਬੀਬੀ ਜੀ love you, love you ਜੀ।
ਲਵ ਜੀ, ਲਵ ਜੀ, ਲਵ ਜੀ।
ਸਤਵੀਰ ਕੌਰ ਕਹਿੰਦੇ ਬੀਬੀ ਜੀ ਸਤਿ ਸ੍ਰੀ ਅਕਾਲ, ਹੱਸਦੇ ਵਸਦੇ ਰਹੋ ਤੁਸੀਂ ਸਾਰੇ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਮਹਾਰਾਜ।
ਰਵਿੰਦਰ ਕੌਰ ਭੁੰਬਲੀ ਕਹਿੰਦੇ ਬੇਬੀ ਗ੍ਰੇਟ।
ਧੰਨ ਧੰਨਵਾਦ,
ਸੈਮ ਬੀਬੀ ਜੀ ਬੀਬੀ ਨੂੰ ਦਿਲ ਭੇਜੇ ਉਹਨੇ।
ਧੰਨਵਾਦ ਜੀ, ਧੰਨਵਾਦ।
ਸਰਬਜੀਤ ਧਾਲੀਵਾਲ ਕਹਿੰਦੇ ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਧੰਨਵਾਦ ਜੀ, ਧੰਨਵਾਦ।
ਰਣਵੀਰ ਹਾਂ ਰਣਵੀਰ ਕੌਰ ਨੇ ਵੀ ਦਿਲ ਭੇਜੇ ਆ।
ਧੰਨਵਾਦ ਜੀ, ਧੰਨਵਾਦ।
ਸੁਖ ਬਾਜਵਾ ਕਹਿੰਦੇ ਬੀ ਜੀ ਤੁਹਾਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਆ,
ਧੰਨਵਾਦ,
ਆਓ ਜੀ ਆਓ, ਜਦੋਂ ਮਰਜ਼ੀ।
ਆ ਮੈਨੂੰ ਆਪਣੀ ਮਾਂ ਯਾਦ ਆ ਜਾਂਦੀ ਹੈ।
ਧੰਨਵਾਦ ਜੀ। ਆਓ ਜਿਹੜੇ ਜੀ ਕਰਦਾ
ਜ਼ਰੂਰ ਜੀ, ਜੀ ਸੱਦ ਕੇ ਆਓ। ਮਕੀਰੀਆਂ ਆਪਣਾ ਪਿੰਡ ਆ, ਨੌਸ਼ਹਿਰਾ ਪੱਤਣ ਪਿੰਡ ਆ, ਮਕੀਰੀਆਂ ਸ਼ਹਿਰ ਆ।
ਰਾਤ ਆਉਣ ਦੇਣਾ ਤੁਹਾਡੇ ਵਾਸਤੇ ਤੇ ਸੱਚ ਆ।
ਗਗਨਦੀਪ ਗਗਨ ਕੌਰ ਕਹਿੰਦੇ ਬੀਬੀ ਤੇ ਆਂਟੀ ਨਾਈਸ।
ਵਾਹਿਗੁਰੂ
ਇਹ ਹੈਗੇ ਇੰਗਲੈਂਡ ਤੋਂ, ਤੁਹਾਨੂੰ ਤੇ ਬੀਬੀ ਨੂੰ ਪਿਆਰ ਭੇਜਿਆ, ਕਹਿੰਦੇ ਦੋਵੇਂ ਜਾਣੇ ਬਹੁਤ ਵਧੀਆ ਆ।
ਵਾਹਿਗੁਰੂ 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 ਸਤਿਨਾਮ
ਸਾਡੇ ਵੱਲੋਂ ਵੀ ਪਿਆਰ ਬਹੁਤ ਸਾਰਾ।
ਹਾਂ, ਮਨਿੰਦਰ ਕੌਰ ਨੇ ਦਿਲ ਭੇਜੇ ਆ।
ਵਾਹਿਗੁਰੂ।
ਭੁਪਿੰਦਰ ਬੱਸ਼ਲ ਨੇ ਕਿਹਾ nice bro and Bibi nice vlog, ਬਹੁਤ ਸੋਹਣਾ ਹੁੰਦਾ ਜੀ।
ਧੰਨਵਾਦ ਜੀ, ਧੰਨਵਾਦ,
ਤੇ ਦੀ ਗ੍ਰੇਟ ਮਿਲੈਂਡੋ ਕਹਿੰਦੇ ਆਂਟੀ ਜੀ ਦੀ ਸਹਿਣਸ਼ੀਲਤਾ ਨੂੰ ਪ੍ਰਣਾਮ। ਕਹਿੰਦੇ ਆ ਆਂਟੀ ਕਿੰਨਾ ਕੁ ਸਹਿੰਦੀ ਆ, ਪ੍ਰਣਾਮ ਉਹਨੂੰ,
ਧੰਨਵਾਦ ਜੀ।
ਸੱਚ ਸ- ਇਹ ਵੀਡੀਓ 'ਚ ਨਹੀਂ, ਸੱਚ ਸਹਿੰਦੀ ਆ ਮੈਂ ਸਾਰਾ ਕੁਝ।
ਤਾਰੀਫ ਹੋ ਗਈ ਆ। ਹਾਂ, ਤੇ ਅਵਜੋਤ ਸਰਵਾ ਸਰਵਾਰਾ ਕਹਿੰਦੇ ਆ, ਉਹਨਾਂ ਨੇ ਹਾਸੇ ਵਾਲੇ ਇਮੋਜੀ ਭੇਜੇ ਆ।
ਆ ਦੇਖ ਲੈ, ਹੈਂ ਦੇਖ ਲੈ। ਅੱਛਾ,
ਗੁਰਮੇਜ ਸਿੰਘ ਕਹਿੰਦੇ ਬੀਬੀ ਜੀ ਬਹੁਤ ਵਧੀਆ ਵਲੌਗ ਹੁੰਦੇ ਆ ਤੁਹਾਡੇ।
ਧੰਨਵਾਦ ਜੀ, ਧੰਨਵਾਦ,
ਪਰਮਜੀਤ ਕੌਰ ਕਹਿੰਦੇ ਬੀਬੀ ਬੀਬੀ ਬਹੁਤ ਇਹ ਵੀ ਤੂੰ ਸਮਝ ਨਹੀਂ ਆਈ ਇਹ ਪਰਮਜੀਤ ਕੌਰ ਜੀ ਤੁਹਾਡੀ, ਇਹ ਦੁਬਾਰਾ ਲਿਖ ਕੇ ਭੇਜੋ ਮੈਨੂੰ, ਇੰਗਲਿਸ਼ ਜੀ ਵਿੱਚ ਮਿਕਸ ਜੀ ਕੀਤੀ ਆ ਤਾਂ ਸਮਝ ਨਹੀਂ ਆਈ, ਸੌਰੀ।
ਧੰਨਵਾਦ, ਧੰਨਵਾਦ,
ਬੀਬੀ ਰਹੇ ਬੂਟ ਗੇਲ ਦੀ ਬੀਬੀ ਨੋ ਬੂਟ, ਪਤਾ ਨਹੀਂ।
ਧੰਨਵਾਦ, ਧੰਨਵਾਦ ਜੀ, ਧੰਨਵਾਦ,
ਲਵ ਸਿੰਘ, ਮਜ਼ਾ ਆ ਜਾਂਦਾ ਵਲੌਗ ਦੇਖ ਕੇ, ਬੀਬੀ ਨੂੰ ਦੇਖ ਕੇ ਮੈਨੂੰ ਆਪਣੀ ਪਰਦਾਦੀ ਯਾਦ ਆ ਜਾਂਦੀ ਆ।
ਧੰਨਵਾਦ ਜੀ, ਧੰਨਵਾਦ,
ਕਮਲਪ੍ਰੀਤ ਕੌਰ ਕਹਿੰਦੇ ਮੈਂ ਤਾਂ ਇੱਕ ਵਲੌਗ ਤਿੰਨ ਚਾਰ ਵਾਰ ਦੇਖਦੀ ਤੁਹਾਡਾ, ਇੱਕ ਵਲੌਗ ਤਿੰਨ ਚਾਰ ਵਾਰ ਵੇਖਦੇ ਕਹਿੰਦੇ।
ਧੰਨਵਾਦ ਜੀ, ਧੰਨ
ਅਸੀਂ ਤੇ ਇਸ ਕਾਬਲ ਨਹੀਂ ਸੀਗੇ।
ਦੇਖ ਲਓ,
ਮੈਂ ਸੱਚੀ ਗੱਲ ਆ ਯਾਰ, ਜਿੰਨਾ ਪਿਆਰ ਤੁਸੀਂ ਦਿੱਤਾ ਨਾ ਇੱਥੇ ਪਿੰਡ 'ਚ ਬੈਠਿਆਂ ਨੂੰ, ਘਰ ਦੇ ਵਿੱਚ ਬੈਠਿਆਂ ਨੂੰ,
ਹੈਂ ਹਾਂ, ਧੰਨਵਾਦ ਤੁਹਾਡਾ ਸਾਰਿਆਂ ਦਾ।
ਦੇਖ ਲਓ, ਬਹੁਤ ਬਹੁਤ ਵਾਹਿਗੁਰੂ ਵਾਹਿਗੁਰੂ।
ਇੰਨਾ ਪਿਆਰ ਸਤਿਕਾਰ ਦਿੱਤਾ ਤੁਸੀਂ ਦੁਨੀਆ ਤੇ, ਹਨਾ। ਸੋ ਪਿੰਡ ਆਪਣਾ ਨੌਸ਼ਹਿਰਾ ਪੱਤਣ, ਸੋ ਪਹਿਲਾਂ ਆਪਣੇ ਪਿੰਡ ਨੂੰ, ਮਤਲਬ ਆਪਣੇ ਪਿੰਡ ਦਾ ਨਾਂ ਆਪਾਂ ਮੋਹਰੇ ਤਾਂ ਰੱਖੀਦਾ ਕਿ ਇਸ ਪਿੰਡ ਨੇ ਬੜਾ ਕੁਝ ਦਿੱਤਾ ਆ। ਸੋ ਇਸ ਪਿੰਡ ਵਿੱਚ ਜਦੋਂ ਪਿੰਡ ਵਿੱਚ ਰਹਿਣ ਲੱਗ ਪਿਆ ਨਾ, ਵੈਸੇ ਸ਼ਹਿਰ ਅੰਦਰ ਘੁੰਮੀਦਾ ਸੀ, ਸਵੇਰੇ ਤਿਆਰ ਹੋ ਕੇ ਸ਼ਹਿਰ ਸ਼ੁਰ ਚੱਲ ਜਾਣਾ, ਪਰ ਜਦੋਂ ਪਿੰਡ ਰਹਿਣ ਲੱਗੇ ਨਾ, ਆਪਣੇ ਘਰਦਿਆਂ ਕੋਲ ਗੱਲਾਂ ਬਾਤਾਂ ਬੀਬੀ ਨਾਲ ਜਾਂ ਮੰਮੀ ਨਾਲ ਟਾਈਮ ਬਿਤਾਉਣਾ, ਤੇ ਮਹਾਰਾਜ ਨੇ ਮਸ਼ਹੂਰ ਵੀ ਕਰਤਾ।
ਧੰਨਵਾਦ ਜੀ, ਧੰਨਵਾਦ। ਕਿਆ ਧੰਨਵਾਦ। ਹਾਂ, ਬਹੁਤ ਸੋਹਣਾ, ਬਹੁਤ ਬੜਾ ਤੰਦਰੁਸਤ ਹੈ।
ਤੇ ਹਰਪ੍ਰੀਤ ਕੌਰ ਕਹਿੰਦੇ ਲਵ you Dhami family, ਧੰਨਵਾਦ ਜੀ।
ਧੰਨਵਾਦ ਧੰਨਵਾਦ।
ਕੋਮਲ ਕੌਰ ਕਹਿੰਦੇ ਪਿੰਡ ਕਿਹੜਾ ਆ? ਨੌਸ਼ਹਿਰਾ ਪੱਤਣ ਜੀ।
ਸ਼ਹਿਰ ਪਤਾ ਨਹੀਂ।
ਸਾਬੀ ਕੌਰ ਨੇ ਹਾਸੇ ਵਾਲਾ ਇਮੋਜੀ ਭੇਜਿਆ ਆ।
ਧੰਨਵਾਦ,
ਸਿਮਰਨਦੀਪ ਕੌਰ ਕਹਿੰਦੇ ਵੀਰੇ ਬਹੁਤ ਵਧੀਆ ਵਲੌਗ, ਤੁਹਾਡੀ ਬੀਬੀ ਅੱਤ ਕਰਵਾ ਦਿੰਦੀ ਆ, ਇਹ ਇੰਗਲੈਂਡ ਤੋਂ ਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ।
ਕਮਲਪ੍ਰੀਤ ਕੌਰ ਕਹਿੰਦੇ ਬੇਬੇ ਤਾਂ ਗੱਲ ਨਹੀਂ ਡਿੱਗਣ ਦਿੰਦੀ ਥੱਲੇ। ਹਰਮਨ ਸੰਧੂ ਕਹਿੰਦੇ ਬੱਲੇ ਬੀਬੀ ਨਹੀਂ ਰੀਸਾਂ ਤੇਰੀਆਂ।
ਧੰਨਵਾਦ ਜੀ,
ਰਾਜਵੀਰ ਸਿੰਘ ਕਹਿੰਦੇ ਬੀਬੀ ਜੀ ਕਿੱਦਾਂ ਤੁਸੀਂ, ਮੈਂ ਤੁਹਾਡੀ ਵੀਡੀਓ ਦੇਖ ਕੇ ਖੁਸ਼ ਹੋ ਜਾਂਦਾ ਆ।
ਧੰਨਵਾਦ ਜੀ, ਧੰਨਵਾਦ,
ਤੇ ਪ੍ਰੀਤ ਬੁਟੀਕ ਵਾਲੇ ਕਹਿੰਦੇ ਇਹਨਾਂ ਨੂੰ ਖਪਾਇਆ ਕਰੋ ਬੀਬੀ ਨੂੰ, ਵੈਸੇ ਵੀਡੀਓ ਵਧੀਆ ਹੁੰਦੀਆਂ ਨੇ, ਖਪਾਇਆ ਨਾ ਕਰੋ ਮੇਰੇ ਹਿਸਾਬ ਨਾਲ ਇਹ ਲਿਖਿਆ ਜੀ।
ਧੰਨਵਾਦ ਜੀ। ਹਾਂ,
ਤੇ ਰਮਨ ਕੌਰ ਕਹਿੰਦੇ ਭਾਜੀ ਤੁਹਾਡੀ ਵਾਈਫ ਕੀ ਕਰਦੇ ਆ, ਨਾਲੇ ਤੁਹਾਡਾ ਪਿੰਡ ਕਿਹੜਾ ਆ?
ਧੰਨਵਾਦ ਜੀ, ਧੰਨਵਾਦ।
ਰਮਨ ਕੌਰ ਜੀ ਵਾਈਫ ਮੇਰੇ ਜੌਬ ਕਰਦੇ ਆ ਬਿਜਲੀ ਬੋਰਡ ਦੇ ਵਿੱਚ, ਤੇ ਪਿੰਡ ਆਪਣਾ ਨੌਸ਼ਹਿਰਾ ਪੱਤਣ ਆ ਜੀ।
ਤੇ ਬੀ ਆਰ ਗੇਮਿੰਗ, ਹੈਲੋ ਵੀਰੇ, ਤੁਹਾਡੀ ਵਾਈਫ ਕਿੱਥੇ ਰਹਿੰਦੇ ਆ?
ਧੰਨਵਾਦ,
ਉਹ ਕੋਈ ਜੌਬ ਕਰਦੇ? ਹਾਂ ਵੀਰੇ, ਜੌਬ ਕਰਦੇ ਆ E S P C L ਵਿੱਚ।
ਧੰਨਵਾਦ,
ਸੋ ਸੁਖਜਿੰਦਰ ਕੌਰ, ਤਾਂ ਵਲੌਗ ਦੇ ਵਿੱਚ ਘੱਟ ਆਉਂਦੇ, ਸ਼ਾਮ ਨੂੰ ਆਉਂਦੇ ਡਿਊਟੀ ਤੋਂ, ਫਿਰ ਮੈਂ ਵਲੌਗ ਦਿਨੇ ਬਣਾ ਲੈਣਾ, ਤਾਂ ਘੱਟ ਨਜ਼ਰ ਆਉਂਦੇ ਆ, ਸਵੇਰੇ ਡਿਊਟੀ ਤੇ ਚੱਲ ਜਾਂਦੇ ਆ।
ਧੰਨਵਾਦ ਜੀ,
ਸੁਖਜਿੰਦਰ ਕੌਰ ਕਹਿੰਦੇ, ਵੀਰੇ ਆਂਟੀ ਨੂੰ ਕਹੋ ਸਾਬੀ ਬੀਬੀ ਦੀ ਗੱਲ ਮੁੱਕਣ ਤੇ ਫਿਰ ਬੋਲਿਆ ਕਰਨ।
ਧੰਨਵਾਦ।
ਓਕੇ ਜੀ, ਓਕੇ, ਠੀਕ ਆ ਜੀ, ਕੋਈ ਗੱਲ ਨਹੀਂ ਆ, ਸਮਝ ਨਹੀਂ ਆਉਂਦੀ ਗੱਲ ਮਤਲਬ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਇਹ ਵੀ ਤੁਹਾਡੀ ਗੱਲ ਨੂੰ ਆਪਾਂ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ,
ਪਰਮਜੀਤ ਕੌਰ ਨੇ ਦਿਲ ਭੇਜੇ ਆ, ਜਸਕਰਨ ਆਪਣੇ ਨੇ ਦਿਲ ਭੇਜੇ ਆ, ਕਿਰਨਦੀਪ ਚਾਹਲ ਨੇ ਦਿਲ ਭੇਜੇ ਆ।
ਠੀਕ ਹੈ। ਧੰਨਵਾਦ
ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਜਿਉਂਦੇ ਵਸਦੇ ਰਹੋ।
ਦਿਲੋਂ ਦਾ।
ਕਿਉਂ ਬੀਬੀ, ਕਹਦੇ ਕਹਿ ਚੜ੍ਹਦੀ ਕਲਾ 'ਚ ਰਹੋ।
ਧੰਨਵਾਦ, ਧੰਨਵਾਦ ਜੀ। ਚੜ੍ਹਦੀ ਕਲਾ ਚ ਰਹੋ, ਮਹਾਰਾਜ ਤੰਦਰੁਸਤੀਆਂ ਰੱਖੇ, ਲੰਮੀਆਂ ਉਮਰਾਂ ਕਰੇ।
ਜਿਨ੍ਹਾਂ ਨੇ ਮੇਰੀ ਬੀਬੀ ਨੂੰ ਇੰਨੀਆਂ ਦੁਆਵਾਂ ਦਿੱਤੀਆਂ, ਮੇਰੀ ਮਾਤਾ ਨੂੰ, ਸਾਨੂੰ, ਸੋ ਮੇਰੇ ਹਿਸਾਬ ਨਾਲ ਤੁਹਾਡੇ ਕਰਕੇ ਪਰਿਵਾਰ ਵਿੱਚ ਇੰਨੀਆਂ ਖੁਸ਼ੀਆਂ ਆ ਜਿਹੜੀਆਂ ਤੁਸੀਂ ਦੁਆਵਾਂ ਦਿੰਦੇ।
ਵਾਹਿਗੁਰੂ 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 ਸੱਚੇ ਵਾਹਿਗੁਰੂ ਉਮਰ ਕਰੇ ਮਹਾਰਾਜ। ਵਾਹਿਗੁਰੂ ਵਾਹਿਗੁਰੂ।
ਇਹ ਦੁਆਵਾਂ ਕਿਸੇ ਤੋਂ ਲੈਣੀਆਂ ਕਿਤੇ ਸੌਖੀਆਂ ਆ ਦੁਨੀਆ ਤੋਂ?
ਵਾਹਿਗੁਰੂ ਵਾਹਿਗੁਰੂ।
ਇਹ ਸਾਡੇ ਹਿੱਸੇ ਆਈਆਂ ਆ।
ਸਾਡੀ ਉਹਨਾਂ ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ ਮਹਾਰਾਜ, ਲੰਮੀਆਂ ਉਮਰਾਂ ਕਰੇ।
ਤੰਦਰੁਸਤੀ ਰੱਖੇ। ਤੇ ਵਲੌਗ ਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਚੈਨਲ ਨੂੰ, ਤੇ ਲਾਈਕ ਕਮੈਂਟ ਜਰੂਰ ਕਰਿਆ ਕਰੋ ਆਪਣੇ ਆਪਣੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੀਬੀ ਕਹਿ ਦੋ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ, ਕਹਿ ਦੋ, ਕਹਿ ਦੋ, ਕਹਿ ਦੋ ਸਬਸਕ੍ਰਾਈਬ
ਉਹ ਮੈਨੂੰ ਨਹੀਂ ਸਤ ਲਾਈ ਸਤ
ਸਤਕਲਾਈ ਕਰ ਦਿਆ ਕਰੋ ਜੀ, ਠੀਕ ਆ?
ਸਤ ਕਰਾਈ, ਸਤ ਕਰਾਈ।
ਕਹਿ ਜੇ ਮੇਰੇ ਪੋਤੇ ਨੂੰ ਪਿਆਰ ਕਰਦੇ ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ।
ਮੇਰੇ ਪੋਤੇ ਸਤ ਕਰਾਈ ਕਰ ਦਿਆ ਕਰੋ ਜੀ ਮਹਾਰਾਜ।
ਸੋ ਧੰਨਵਾਦ, ਲਵ you, ਓਕੇ ਜੀ।
ਧੰਨਵਾਦ ਮੇਰੇ ਪੋਤੇ ਨੂੰ ਪਿਆਰ, ਮਹਾਰਾਜ ਤੰਦਰੁਸਤੀਆਂ ਰੱਖੇ।
ਫਲਾਈਂਗ ਕਿਸ ਕਰ ਦੋ, ਐਦਾ ਕਰ ਆ ਤੇਰੇ ਸਦਕੇ
ਸਤਿ ਸ੍ਰੀ ਅਕਾਲ।
ਲੁੱਟ ਲਿਆ ਤੇਰੀ ਨੀ ਫਲਾਈਂਗ ਕਿਸ ਨੇ, ਕਰਦੀ ਸਰੋਤਿਆਂ ਨੂੰ ਜਿਹੜੀ ਸੋਹਣੀਏ, ਲੁੱਟ ਲਿਆ ਤੇਰੀ ਨੀ ਫਲਾਈਂਗ ਕਿਸ ਨੇ।
ਵਾਹਿਗੁਰੂ।